ਚੌਲਾਈ ਤੇ ਬਾਥੂ ਸਾਗ 'ਚ ਮਿਲਾ ਕੇ ਉਹਨਾਂ ਨੇ ਸਾਨੂੰ ਖਿਲਾਣਾ ਹੁੰਦਾ ਸੀ। ਅੱਜ ਸਾਨੂੰ ਸਟੱਡੀ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਇਹਦੇ ਪੱਤਿਆਂ ਦੇ ਵਿੱਚ ਗੋਲਡ ਹੈ। ਕਾਲਾ ਧਤੂਰਾ, ਇਹਦੇ ਬੀਜਾਂ ਤੋਂ ਜਿਹੜਾ ਹੈ ਨਾ ਜੁਆਇੰਟਸ ਪੇਨ, ਉਹਦੇ ਲਈ ਦਵਾਈ ਬਣਦੀ ਹੈ। ਹਰ ਹਾਲਤ ਵਿੱਚ ਇਹਦੇ ਪੱਤਿਆਂ ਦਾ ਕਾੜਾ ਬਣਾ ਕੇ ਪੁਰਾਣੀਆਂ ਬੁੜੀਆਂ ਸਾਡੀਆਂ ਜਿਹੜੀਆਂ ਉਹ ਨਹਿਲਾਉਂਦੀਆਂ ਸੀ। ਉੱਥੋਂ ਸ਼ੁਰੂ ਹੋ ਜਾਓ ਤੇ ਮਰਨ ਤੱਕ ਜਿੰਨੇ ਵੀ ਸਾਡੇ ਸ਼ੁਭ ਕੰਮ ਹੋਣੇ, ਸਭ ਜਗ੍ਹਾ ਤੇ ਇਹਨੂੰ ਵਰਤਿਆ ਜਾਂਦਾ। ਅਗਰ ਕਿਸੇ ਨੂੰ ਚੇਚਕ ਹੋ ਜਾਂਦੀ ਹੈ, ਜਿਹਨੂੰ ਬੜੀ ਮਾਤਾ ਕਹਿੰਦੇ ਸੀ, ਇਹਦੀਆਂ ਟਹਿਣੀਆਂ ਦਰਵਾਜ਼ੇ ਦੇ ਵਿੱਚ ਗੱਡ ਦੇਣੀਆਂ।
ਪਾਰਕ ਤਾਂ ਤੁਸੀਂ ਬਹੁਤ ਦੇਖੇ ਹੋਣੇ ਆ, ਪਰ ਅੱਜ ਤੁਹਾਨੂੰ ਇੱਕ ਅਜਿਹੇ ਪਾਰਕ ਦੇ ਵਿੱਚ ਲੈ ਕੇ ਆਏ ਆ ਜਿੱਥੇ ਦੇ ਹਰੇਕ ਬੂਟੇ ਤੁਹਾਡੇ ਲਈ ਫਾਇਦੇਮੰਦ ਨੇ। ਅੱਜ ਤੁਸੀਂ ਇੱਕ ਅਜਿਹੇ ਪਾਰਕ ਦੇ ਵਿੱਚ ਦੀ ਵੀਡੀਓ ਦੇਖੋਗੇ ਜਿੱਥੇ ਦੇ ਬੂਟਿਆਂ ਨੂੰ ਤੁਸੀਂ ਜਾਣ ਕੇ, ਉਹਨਾਂ ਦੇ ਫਾਇਦੇ ਜਾਣ ਕੇ ਤੁਸੀਂ ਹੈਰਾਨ ਹੋਵੋਗੇ। ਆਮ ਦਿਨਾਂ ਦੇ ਵਿੱਚ ਅਸੀਂ ਉਹਨਾਂ ਬੂਟਿਆਂ ਨੂੰ ਆਪਣੀ ਲੱਤਾਂ ਥੱਲੇ ਜਿਹੜਾ ਹੈ ਉਹ ਜਾਂ ਤਾਂ ਮਸਲ ਦਈਦਾ ਜਾਂ ਫਿਰ ਉਹਨਾਂ ਦੇ ਉੱਤੇ ਉਹ ਚਲੇ ਜਾਈਦਾ ਵਾ, ਪਰ ਅੱਜ ਤੁਸੀਂ ਜਦੋਂ ਉਹਨਾਂ ਦੇ ਫਾਇਦੇ ਦੇਖੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ। ਹਰਬਲ ਗੁਰੂ ਕਹਿ ਦਿੰਦੇ ਨੇ ਇਹਨਾਂ ਨੂੰ ਜਾਂ ਫਿਰ ਅਸੀਂ ਹਰਬਲ ਮਾਸਟਰ ਕਹਿ ਦਿੰਦੇ ਨੇ, ਉਹ ਵੀ ਸਾਡੇ ਨਾਲ ਨੇ, ਕਿਉਂਕਿ ਪਹਿਲਾਂ ਵੀ ਤੁਹਾਨੂੰ ਇੰਟਰਵਿਊ ਇਹਨਾਂ ਦੀ ਅਸੀਂ ਦਿਖਾਈ, ਉਸ ਦਿਨ ਜੜੀ ਬੂਟੀਆਂ ਘੱਟ ਸੀਗੀਆਂ ਪਰ ਫਾਇਦੇ ਬਥੇਰੇ ਸੀਗੇ। ਅੱਜ ਪੂਰੇ ਦੇ ਪੂਰੇ ਪਲਾਂਟ ਦੇ ਵਿੱਚ ਇਹਨਾਂ ਦੇ ਹੈਗੇ ਆ ਤੇ ਫਾਇਦੇ ਵੀ ਤੁਹਾਨੂੰ ਗਿਣਾਵਾਂਗੇ, ਜੜੀ ਬੂਟੀਆਂ ਵੀ ਦਿਖਾਵਾਂਗੇ ਤੇ ਪੂਰੀ ਇੰਟਰਵਿਊ ਵੀ ਤੁਹਾਨੂੰ ਸੁਣਾਵਾਂਗੇ। ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ ਸਾਨੂੰ, ਤੁਹਾਡਾ ਸਮਾਂ ਕੀ?
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਹਰਬਲ ਪਾਰਕ 'ਚ ਪਧਾਰੇ ਹੋ।
ਤੇ ਮੈਂ ਇੱਕ ਤੁਸੀਂ ਆ ਦੱਸ ਹੀ ਰਹੇ ਸੀਗੇ ਬੂਟੇ ਬਾਰੇ ਕਿ ਜਿੱਥੇ ਇਹ ਬੂਟਾ ਹੋਵੇ ਉੱਥੇ ਬਿਮਾਰੀਆਂ ਰਹਿੰਦੀਆਂ ਹੀ ਨਹੀਂ ਹੈਗੀਆਂ ਨੇ। ਕੀ ਕਹਾਵਤ ਕੀ ਸੀਗੀ ਇਸ ਬੂਟੇ ਦੀ, ਪਹਿਲਾਂ ਤਾਂ ਉਹ ਦੱਸ ਦਿਓ।
ਇੱਦਾਂ ਇਸ ਬੂਟੇ ਦਾ ਨਾਂ ਹੈ, ਹਿੰਦੀ ਵਿੱਚ ਇਹਨੂੰ ਨਿਰਗੁੰਡੀ ਕਹਿੰਦੇ ਆ, ਲੋਕਲ ਭਾਸ਼ਾ 'ਚ ਅਸੀਂ ਕਹਿੰਦੇ ਆ ਬਣਾ। ਤੇ ਕਿਵਦੰਤੀ ਆਯੁਰਵੇਦ ਦੀ ਕਿ ਜਿੱਥੇ ਬਣਾ ਬਸੂਟੀ ਵਰੇ ਉੱਥੇ ਇਨਸਾਨ ਕਿਉਂ ਮਰੇ। ਅਗਰ ਵੈਦ ਹੈ ਤੇ ਤਿੰਨੋਂ ਹੀ ਬੂਟੀਆਂ ਦਾ ਕੰਬੀਨੇਸ਼ਨ ਮਿਲਾ ਕੇ ਹਰ ਬਿਮਾਰੀ ਦਾ ਇਲਾਜ।
ਅੱਛਾ, ਇਹ ਕਿਹੜੇ ਬਿਮਾਰੀ ਦੇ ਵਿੱਚ
ਮੇਰੇ ਆਪਣੇ ਤਜਰਬੇ ਦੇ ਹਿਸਾਬ ਨਾਲ ਜਦੋਂ ਬੰਦਾ ਇਸ ਸੰਸਾਰ ਵਿੱਚ ਆਉਂਦਾ ਹੈ, ਪੈਦਾ ਹੁੰਦਾ ਹੈ, ਬੱਚਾ ਜਦੋਂ ਪੈਦਾ ਹੁੰਦਾ ਹੈ ਤਾਂ ਸਾਡੀਆਂ ਬੁੜੀਆਂ ਜਿਹੜੀਆਂ ਹੈ ਇਹਦੇ ਪੱਤਿਆਂ ਨੂੰ ਪਾਣੀ ਵਿੱਚ ਕਾੜ ਕੇ ਉਹਦਾ ਪਹਿਲਾ ਇਸ਼ਨਾਨ ਜਿਹੜਾ ਹੈ ਨਾ, ਫਸਟ ਬਾਥ ਜਿਹੜੀ ਹੈ, ਉਹ ਇਹਦੇ ਪੱਤਿਆਂ ਦੇ ਕਾੜੇ ਨਾਲ ਕੀਤੀ ਜਾਂਦੀ ਹੈ। ਉਹਦੀ ਮਾਂ ਦੀ ਵੀ, ਪ੍ਰਸੂਤਾ ਦੀ ਵੀ। ਤੇ ਹੁਣ ਤੁਸੀਂ ਕੀ ਕਾਰਨ ਹੈ ਕਿ ਉਸ ਵੇਲੇ ਇਹਦੇ ਪੱਤਿਆਂ ਨੂੰ ਕਾੜ ਕੇ ਕਿਉਂ ਨਹਿਲਾਇਆ ਜਾਂਦਾ?
ਕਿ ਉਹਨੂੰ ਕਿਸੇ ਕਿਸਮ ਦੀ ਕੋਈ ਸੈਪਟਿਕ ਨਾ ਹੋਵੇ, ਉਹ ਬਾਹਰ ਆਇਆ, ਬਾਹਰ ਦੀਆਂ ਚੀਜ਼ਾਂ ਉਹਦੇ ਤੇ ਕੋਈ ਗਲਤ ਅਸਰ ਨਾ ਕਰਨ ਉਹਦੇ ਸਰੀਰ ਦੇ ਉੱਤੇ।
ਹੂੰ ਹੂੰ
ਇਸ ਕਰਕੇ ਹਰ ਹਾਲਤ ਵਿੱਚ ਇਹਦੇ ਪੱਤਿਆਂ ਦਾ ਕਾੜਾ ਬਣਾ ਕੇ ਪੁਰਾਣੀਆਂ ਬੁੜੀਆਂ ਸਾਡੀਆਂ ਜਿਹੜੀਆਂ ਹੈ ਉਹ ਨਹਿਲਾਉਂਦੀਆਂ ਸੀ।
ਹੂੰ
ਉੱਥੋਂ ਸ਼ੁਰੂ ਹੋ ਜਾਓ ਤੇ ਮਰਨ ਤੱਕ ਜਿੰਨੇ ਵੀ ਸਾਡੇ ਸ਼ੁਭ ਕੰਮ ਹੋਣੇ ਆ, ਸਭ ਜਗ੍ਹਾ ਤੇ ਇਹਨੂੰ ਵਰਤਿਆ ਜਾਂਦਾ।
ਹੂੰ ਹੂੰ ਅੱਛਾ।
ਅਗਰ ਕਿਸੇ ਨੂੰ ਚੇਚਕ ਹੋ ਜਾਂਦੀ ਹੈ, ਜਿਹਨੂੰ ਬੜੀ ਮਾਤਾ ਕਹਿੰਦੇ ਸੀ, ਇਹਦੀਆਂ ਟਹਿਣੀਆਂ ਦਰਵਾਜ਼ੇ ਦੇ ਵਿੱਚ ਗੱਡ ਦੇਣੀਆਂ, ਟੰਗ ਦੇਣੀ।
ਹੂੰ ਹੂੰ ਅੱਛਾ, ਵੈਸੇ ਮੈਂ ਬੜਾ ਸੁਣਿਆ ਕਿ ਨਿੰਮ ਦੀਆਂ ਪੱਤੀਆਂ ਗੜਨ ਨਾਲ ਹੁੰਦਾ ਹੈ, ਪਰ ਤੁਸੀਂ ਇਹ ਦੱਸਿਆ ਕਿ ਇਹਦੇ ਨਾਲ ਵੀ।
ਇੱਦਾਂ ਇਹ ਨਿੰਮ ਕੌੜਾ ਤੇ ਨਿੰਮ ਮਿੱਠਾ ਦੋ ਹੁੰਦੇ ਆ।
ਹੂੰ ਹੂੰ
ਮਿੱਠਾ ਨਿੰਮ ਕੜੀ ਪੱਤੇ ਨੂੰ ਕਹਿੰਦੇ ਆ ਉਹ, ਤੇ ਤੀਜਾ ਇਹ, ਇਹਨਾਂ ਤਿੰਨਾਂ ਨੂੰ ਹੀ ਉਸ ਘਰ ਦੇ ਵਿੱਚ ਟੰਗ ਦਿੱਤਾ ਜਾਂਦਾ, ਜਿੱਦਾਂ ਏਅਰ ਵੀ ਪਿਉਰੀਫਾਈ ਹੋ ਕੇ ਅੰਦਰ ਜਾਵੇ ਤੇ ਅੰਦਰੋਂ ਕੀਟਾਣੂ ਜਿਹੜੇ ਹੈ ਕਿਸੇ ਹੋਰ ਨੂੰ ਬਾਹਰ ਨਾ ਆਉਣ, ਜਿੱਥੇ ਉਸ ਬੰਦੇ ਨੂੰ ਅਲੱਗ ਕੀਤਾ ਦਾ ਹੈ।
ਹੂੰ ਅੱਛਾ। ਹੂੰ ਬਾਹਰ ਆ। ਹੂੰ ਹੂੰ
ਤੇ ਇਹ ਬਣਾ ਜਿਹੜਾ ਹੈ, ਜਿੰਨਾ ਖੁਸ਼ੀ ਮੈਂ ਗੱਲ ਕੀਤੀ ਸੀ, ਖੁਸ਼ੀ ਦੇ ਹਰ ਕੰਮ ਦੇ ਵਿੱਚ ਇਹ ਹਾਜ਼ਰ ਹੁੰਦਾ ਹੈ।
ਹੂੰ
ਬੱਚਾ ਪੈਦਾ ਹੋਣ ਦੇ ਟਾਈਮ ਤੇ ਉਹਦੀ ਮਾਂ ਨੂੰ ਨਹਿਲਾਉਣ ਵਾਸਤੇ ਹੋ ਗਿਆ, ਉਹਦੇ ਬਾਅਦ ਉਹਦੇ ਕਮਰੇ 'ਚ ਕੋਈ ਬਿਮਾਰੀ ਨਾ ਲੱਗੇ ਉੱਥੇ ਰੱਖਣ ਨੂੰ ਹੋ ਗਿਆ।
ਹੂੰ ਹੂੰ
ਉਹ ਤੋਂ ਬਾਅਦ ਅਸੀਂ ਉਹਦੀ ਖੁਸ਼ੀ ਕਰਨੀ ਹੈਗੀ ਹੈ, ਆਪਾਂ ਛੋਲੇ ਵੰਡਣੇ ਆ।
ਹੂੰ
ਗੁੜ ਤੇ ਛੋਲੇ ਵੰਡੇ ਜਾਂਦੇ ਸੀ, ਅੱਜ ਜਿਹੜੀ ਬਰਫੀ ਵੰਡੀ ਜਾਂਦੀ ਹੈ ਉਹਦੀ ਥਾਂ ਤੇ।
ਹੂੰ
ਤੇ ਛੋਲਿਆਂ ਨੂੰ ਲੰਗੇਰਨ ਵਾਸਤੇ, ਸਪਰਾਊਟ ਕਰਵਾਉਣ ਵਾਸਤੇ ਵੀ ਇਹਦੇ ਪੱਤਿਆਂ ਦੇ ਵਿੱਚ ਇਹ ਤੇ ਬਾਂਸਾ, ਇਹਦੇ ਦੋਨੋਂ ਦੇ ਪੱਤੇ ਜਿਹੜੇ ਆ ਬਸੂਟੀ ਦੇ, ਜਿਹੜਾ ਇਹਦੀ ਹੀ ਨਾਲ ਦੀ ਬੂਟੀ ਹੈਗੀ ਹੈ, ਇਹਨਾਂ ਦੋਨਾਂ ਦੇ ਪੱਤਿਆਂ ਵਿੱਚ ਉਹਨੂੰ ਸਪਰਾਊਟ ਲਈ ਰੱਖਿਆ ਜਾਂਦਾ ਸੀ, ਸੋ that ਉਹਦੇ 'ਚ ਫੰਗਸ ਨਾ ਲੱਗੇ।
ਹੂੰ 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 ਬਿਲਕੁਲ। ਤਾਂ ਆਪਾਂ
ਅਗਰ ਪੁਰਾਣੇ ਜ਼ਮਾਨੇ 'ਚ ਤੰਬਾਕੂ ਸਿਆਣੇ ਜਿਹੜੇ ਪੀਂਦੇ ਸੀਗੇ ਹੁੱਕੇ ਚਿਲਮਾਂ ਦੇ ਵਿੱਚ ਪਾ ਕੇ, ਉਹ ਤੰਬਾਕੂ ਦੇ ਬੂਟਿਆਂ ਨੂੰ ਪੱਟ ਕੇ ਨਾ ਉਹਨਾਂ ਨੂੰ ਗਰ ਦੇਣਾ ਕਹਿੰਦੇ ਸੀ।
ਹੂੰ ਹੂੰ
ਇਹਨਾਂ ਦੇ ਪੱਤਿਆਂ ਦੇ ਵਿੱਚ ਰੱਖ ਕੇ ਉਹਨੂੰ ਗਿੱਲੇ ਨੂੰ ਹੀ ਗਰ ਦੇਣਾ। ਗਰ ਦੇਣਾ ਮਤਲਬ ਇੱਕ ਥਾਂ ਤੇ ਇਕੱਠਾ ਕਰ ਦੇਣਾ ਤੇ ਉੱਥੇ ਗਲ ਗਲ ਕੇ ਉਹਨੇ ਸੁੱਕਣਾ ਹੈ ਸਲੋਲੀ ਸਲੋਲੀ, ਬਿਲਕੁਲ ਉਹਦਾ ਪਾਊਡਰ ਨਾ ਬਣੇ।
ਹੂੰ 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 ਹੂੰ
ਉਸ ਵੇਲੇ ਵੀ ਇਹਦੇ ਪੱਤਿਆਂ ਦੀ ਵਰਤੋਂ ਕੀਤੀ।
ਅੱਛਾ।
ਇਸੇ ਤਰ੍ਹਾਂ ਸਮਾਜ ਵਿੱਚ ਬਹੁਤ ਸਾਰੇ ਕੰਮ ਜਦੋਂ ਕੀਤੇ ਜਾਂਦੇ ਹੈ, ਅੰਤਿਮ ਟਾਈਮ ਤੱਕ ਇਹ ਬਣੇ ਦਾ ਇਸਤੇਮਾਲ ਕੀਤਾ ਜਾਂਦਾ।
ਹੂੰ ਹੂੰ
ਖਾਸ ਕਰਕੇ ਕਿਸੇ ਨੂੰ ਚੋਟ ਲੱਗ ਜਾਂਦੀ ਹੈ, ਇਹਦੇ ਪੱਤਿਆਂ ਨੂੰ ਕਾੜ ਕੇ ਉਹਦੇ ਪਾਣੀ ਦਾ ਸੇਕ ਦਿੱਤਾ ਜਾਂਦਾ।
ਹੂੰ
ਇਹਦੇ ਪੱਤਿਆਂ ਦੀ ਪੁਲਟਿਸ ਬਣਾ ਕੇ ਉਹਦੇ ਉੱਤੇ ਬੰਨੀ ਜਾਂਦੀ ਹੈ। ਇਹਦੇ ਬੀਜਾਂ ਦਾ ਤੇਲ ਕੱਢ ਕੇ ਵੀ ਦਰਦਾਂ ਲਈ ਕੰਮ ਆਉਂਦਾ ਹੈ। ਇਸ ਤਰ੍ਹਾਂ ਨਾਲ ਇਹਦੇ ਬਹੁਤ ਸਾਰੇ ਯੂਜ਼ ਹੈਗੇ ਆ, ਤਦੇ ਇਹਨੂੰ ਇੰਨੀ ਵੱਡੀ ਉਪਾਧੀ ਦਿੱਤੀ ਗਈ ਹੈ।
ਹੂੰ ਹੂੰ, ਬਿਲਕੁਲ, ਬੜੇ ਵਧੀਆ, ਕਿਉਂਕਿ ਕਾਫੀ ਇਲਾਜ ਇਹਦੇ ਨਾਲ ਹੁੰਦੇ ਨੇ। ਅੱਛਾ, ਤੁਸੀਂ ਕਿਉਂਕਿ ਅਸੀਂ ਜੇਕਰ ਲੰਬੀ ਵੀਡੀਓ ਜੇਕਰ, ਕਿਉਂਕਿ ਇਸ ਪਾਰਕ ਦੇ ਵਿੱਚ ਜਿੰਨੇ ਦਰਖਤ ਲੱਗੇ ਨੇ, ਜੇਕਰ ਇੱਕ ਇੱਕ ਬਾਰੇ ਅਸੀਂ ਦੱਸਾਂਗੇ ਤਾਂ ਮੈਨੂੰ ਲੱਗਦਾ ਹੈ ਕਿ 2-3 ਘੰਟਾ ਆਰਾਮ ਨਾਲ ਨਿਕਲ ਜਾਣਾ ਹੈ।
ਬਹੁਤ ਲੰਬਾ ਹੋ
ਤੇ ਆਪਾਂ ਖਾਸ ਖਾਸ ਚੀਜ਼ਾਂ, ਕਿਉਂਕਿ ਜੋ ਅੱਜ ਕੱਲ੍ਹ ਇਸ ਯੁੱਗ ਜ਼ਮਾਨੇ ਦੇ ਵਿੱਚ ਜ਼ਿਆਦਾ ਹੈਗੀਆਂ ਨੇ, ਇੱਕ ਦਿਲ ਦੀ ਬਿਮਾਰੀ ਬੜੀ ਹੈਗੀ ਹੈ, ਉਸ ਤੋਂ ਬਾਅਦ ਆਪਣੇ ਸ਼ੂਗਰ ਦੀ ਬਿਮਾਰੀ ਲੋਕਾਂ ਨੂੰ ਬੜੀ ਆਉਂਦੀ ਹੈ, ਨਾਲ ਨਾਲ ਜਿਗਰ ਆਪਣੇ ਲਿਵਰ, ਫੈਟੀ ਲਿਵਰ ਹੋ ਜਾਂਦਾ ਹੈ ਕਈਆਂ ਦਾ, ਤੇ ਕਈ ਹੋਰ ਬਿਮਾਰੀਆਂ ਨੇ। 4-5 ਬਿਮਾਰੀਆਂ ਬਾਰੇ ਅਸੀਂ ਗੱਲਬਾਤ ਕਰਾਂਗੇ ਤੇ ਉਹਦੇ ਬਾਰੇ ਤੁਸੀਂ ਦੱਸ ਦਿਓ ਕਿਹੜੀਆਂ ਕਿਹੜੀਆਂ ਜੜੀਆਂ ਬੂਟਿਆਂ ਰਾਹੀਂ ਠੀਕ ਹੁੰਦੇ ਨੇ।
ਮੈਂ ਤੁਹਾਨੂੰ ਦੂਜੀ ਆਈਟਮ ਜਿਹੜੀ ਹੈ ਨਾ ਆਪਣੇ ਮੇਰੇ ਬਿਲਕੁਲ ਕੋਲ ਹੈਗੀ ਹੈ, ਇਹ ਹੈਗਾ ਚੌਲਾਈ।
ਹੂੰ ਹੂੰ
ਅਸੀਂ ਇਹਨੂੰ ਬਿਲਕੁਲ ਲੋਕਲ ਪੌਦਾ ਸਮਝਦੇ ਹਾਂ, ਮਗਰ ਸਾਡੀਆਂ ਦਾਦੀਆਂ ਜਿਹੜੀਆਂ ਜਾਣਦੀਆਂ ਸੀ, ਚੌਲਾਈ ਤੇ ਬਾਥੂ ਸਾਗ 'ਚ ਮਿਲਾ ਕੇ ਉਹਨਾਂ ਨੇ ਸਾਨੂੰ ਖਿਲਾਣਾ ਹੁੰਦਾ ਸੀ। ਅੱਜ ਸਾਨੂੰ ਸਟੱਡੀ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਇਹਦੇ ਪੱਤਿਆਂ ਦੇ ਵਿੱਚ ਗੋਲਡ ਹੈ। ਜੋ ਸਵਰਨ ਭਸਮ ਨਾਲ ਆਯੁਰਵੈਦਿਕ ਡਾਕਟਰ ਇਲਾਜ ਕਰਦੇ ਹੈ, ਉਹ ਇਹਨਾਂ ਦੋਨਾਂ ਪੌਦਿਆਂ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ। ਇਸ ਕਰਕੇ ਇਹਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕੀਤੀ ਜਾਏ, ਇਹਨੂੰ ਵੇਸਟ ਨਾ ਕੀਤਾ ਜਾਏ। ਤੁਹਾਡੀ ਬਾਡੀ ਨੂੰ ਜਿਹੜਾ ਹੈ ਉਹ ਦੇਖੋ, ਲੋਹੇ ਲਈ ਅਸੀਂ ਪਾਲਕ ਖਾਂਦੇ ਹਾਂ, ਕਹਿੰਦੇ ਜੀ ਆਇਰਨ ਬਹੁਤ ਹੈ, ਪਾਲਕ ਦਾ ਇਸਤੇਮਾਲ ਕਰ ਲਓ। ਮਗਰ ਜੇ ਸੋਨਾ ਵੀ ਕਿਸੇ 'ਚ ਮਿਲਦਾ ਤਾਂ ਉਹਨੂੰ ਕਿਉਂ ਛੱਡੀਏ ਫਿਰ? ਇਸ ਕਰਕੇ ਸਾਨੂੰ ਚੌਲਾਈ ਤੇ ਬਾਥੂ ਦਾ ਵੀ ਇਸਤੇਮਾਲ ਕਰਨਾ ਚਾਹੀਦਾ। ਇਹਦੇ ਨਾਲ ਨਾਲ ਦੇਖੋ, ਸਰੀਰਕ ਸ਼ਕਤੀ ਹਰ ਕੋਈ ਵਧਾਉਣਾ ਚਾਹੁੰਦਾ। ਅੱਜ ਕੌਣ ਨਹੀਂ ਚਾਹੁੰਦਾ ਮੇਰੇ ਸਰੀਰ 'ਚ ਤਾਕਤ ਹੋਵੇ, ਮੈਂ ਘੋੜੇ ਵਰਗਾ ਹੋ ਜਾਵਾਂ? ਨਹੀਂ, ਜੇ ਘੋੜੇ ਵਰਗਾ ਹੋਣਾ, ਘੋੜੇ ਨੂੰ ਅਸ਼ਵ ਕਹਿੰਦੇ, ਤੇ ਫਿਰ ਅਸ਼ਵ ਦੀ ਗੰਧਾ, ਅਸ਼ਵਗੰਧਾ ਇਸ ਪਲਾਂਟ ਦਾ ਨਾਂ ਹੈ। ਇਹਦੀਆਂ ਜੜ੍ਹਾਂ ਦਾ ਪਾਊਡਰ ਕਰਕੇ ਤਿੰਨ ਚੀਜ਼ਾਂ ਹੋਰ ਹੈਗੀਆਂ ਨਾਲ, ਉਹਨਾਂ ਨੂੰ ਮਿਲਾਇਆ ਜਾਂਦਾ। ਅਸ਼ਵਗੰਧਾ, ਸਫੇਦ ਮੂਸਲੀ ਤੇ ਸ਼ਤਾਵਰ, ਸਾਲਮ ਪੰਜਾ, ਕੌਂਚ ਦੇ ਬੀਜ, ਇਹ ਪੰਜ ਚੀਜ਼ਾਂ ਦਾ ਚੂਰਨ ਮਿਲਾ ਕੇ ਇਕੱਠਾ ਕਰਕੇ ਜਦੋਂ ਅਸੀਂ ਉਹ ਪੇਸ਼ੈਂਟ ਨੂੰ ਦਿੰਦੇ ਆ ਤੇ ਉਹਦੇ ਵਿੱਚ ਹਰ ਤਰ੍ਹਾਂ ਦਾ, ਈਵਨ ਕੱਦ ਵਧਾਉਣ ਵਾਸਤੇ ਵੀ ਇਹ ਕੰਮ ਆਉਂਦਾ ਹੈ। ਬਹੁਤ ਹੀ ਜ਼ਿਆਦਾ ਯੂਜ਼ਫੁਲ ਹੈਗਾ ਹੈ ਅਸ਼ਵਗੰਧਾ। ਅਸ਼ਵ ਘੋੜੇ ਨੂੰ ਕਹਿੰਦੇ ਆ। ਘੋੜੇ ਦੇ ਲਿੱਦ ਵਰਗੀ ਇਹਦੇ ਚੋਂ ਖੁਸ਼ਬੂ ਆਉਂਦੀ ਹੈ, ਤੁਸੀਂ ਸੁੰਘ ਕੇ ਦੇਖ ਸਕਦੇ ਹੋ, ਤੇ ਤਾਕਤ ਵੀ ਘੋੜੇ ਵਰਗੀ ਦਿੰਦਾ ਹੈ। ਇਸ ਕਰਕੇ ਬਹੁਤ ਹੀ ਇੰਪੋਰਟੈਂਟ ਪਲਾਂਟ ਹੈ ਅਸ਼ਵਗੰਧਾ। ਇਹਦੇ ਨਾਲ ਨਾਲ ਸ਼ਤਾਵਰ ਤੇ ਸਫੇਦ ਮੂਸਲੀ, ਬਾਕੀ ਪਲਾਂਟ ਵੀ ਅੱਗੇ ਹੈਗੇ ਆ।
ਆਪਾਂ ਚੱਲਦੇ ਚੱਲਦੇ
ਹੁਣ ਆਪਾਂ ਤੁਹਾਨੂੰ ਚਲਦੇ ਚਲਦੇ ਬਾਕੀ ਪਲਾਂਟਸ ਦੇ ਬਾਰੇ ਦੱਸਦੇ ਹਾਂ। ਆਹ ਦੇਖੋ, ਮੂਹਰੇ ਮੇਰੇ ਪਲਾਂਟ ਹੈਗਾ ਹੈ ਬਾਸਿਲ, ਜਿਹਨੂੰ ਆਪਾਂ ਬਾਸਿਲ ਕਹਿੰਦੇ ਆ, ਤੁਲਸੀ। ਇਹ ਤੁਲਸੀ ਪੰਜ ਕਿਸਮ ਦੀ ਹੈ ਇੱਥੇ ਅਵੇਲੇਬਲ ਸਾਡੇ ਕੋਲ ਇਸ ਵੇਲੇ। ਇਹ ਸ਼ਾਮਾ ਤੁਲਸੀ ਹੈ, ਬਾਕੀ ਰਾਮਾ, ਸ਼ਾਮਾ, ਵਿਸ਼ਨੂੰ ਤੇ ਵਨ ਤੁਲਸੀ, ਇਸ ਤਰ੍ਹਾਂ ਇਹ ਵੀ ਸਾਡੇ ਕੋਲ ਹਾਜ਼ਰ ਹੈਗੀਆਂ। ਇੱਕ ਲੌਂਗਮ ਤੁਲਸੀ ਆ, ਉਹ ਵੀ ਹਾਜ਼ਰ ਹੈਗੀ ਹੈ, ਉਹ ਬਾਕੀ ਜਗ੍ਹਾ ਤੇ ਲੱਗੀਆਂ ਨੇ।
ਅੱਛਾ, ਇਹਨਾਂ ਦਾ ਕਿਉਂਕਿ ਤੁਲਸੀ ਅਸੀਂ ਆਮ ਘਰਾਂ ਦੇ ਵਿੱਚ ਕਾਫੀ ਲੱਗੀਆਂ ਹੁੰਦੀਆਂ ਨੇ, ਇਹਨਾਂ ਦਾ ਕੀ ਫਾਇਦਾ ਕੀ ਹੈਗਾ?
ਤੁਲਸੀ ਦਾ ਤੇ ਇੱਥੇ ਤੱਕ ਯੂਜ਼ ਹੈ ਕਿ ਇਹਨੂੰ ਮਾਂ ਦਾ ਦਰਜਾ ਦਿੱਤਾ ਗਿਆ। ਇੱਕ ਸਾਡੀ ਭਾਰਤੀ ਸੱਭਿਅਤਾ ਸੰਸਕ੍ਰਿਤੀ ਇੱਕ ਐਸੀ ਹੈ ਜਿਹਨੇ ਪੌਦਿਆਂ ਨਾਲ ਵੀ ਰਿਸ਼ਤੇਦਾਰੀਆਂ ਬੰਨੀਆਂ। ਕੋਈ ਸਾਡਾ ਬਾਬਾ ਹੈਗਾ ਬੋਹੜ ਨਹੀਂ, ਤੇ ਕੋਈ ਸਾਡੀ ਮਾਂ ਹੈਗੀ ਹੈ, ਕੋਈ ਭੈਣ ਹੈਗੀ ਹੈ। ਇਸ ਤਰ੍ਹਾਂ ਨਾਲ ਹਰ ਪੌਦੇ ਦੇ ਨਾਲ ਅਸੀਂ ਰਿਸ਼ਤੇਦਾਰੀ ਗੰਢੀ ਹੈ ਕਿ ਜਿੱਤੇ ਅਸੀਂ ਇਹਨੂੰ ਜਿਹੜਾ ਨਾ, ਹੁਣ ਪਿੱਪਲ ਹੈ, ਇਹਦੀ ਆਪਾਂ ਪੂਜਾ ਕਰਦੇ ਹਾਂ ਕਿ ਸਾਰੇ ਦੇਵਤਾ ਸਾਡੇ ਇਹਦੇ ਤੇ ਬੈਠਦੇ ਆ। ਤੇ ਤੁਲਸੀ ਸਾਡੇ ਸਰੀਰ ਦੇ ਵਿੱਚ ਸਾਡੇ ਇਮਿਊਨ ਸਿਸਟਮ ਨੂੰ ਸਟਰੈਂਥਨ ਕਰਦੀ ਹੈ, ਬੁਖਾਰਾਂ ਨੂੰ ਦੂਰ ਕਰਦੀ ਹੈ, ਜ਼ੁਕਾਮ ਨੂੰ ਦੂਰ ਕਰਦੀ ਹੈ। ਓਵਰਆਲ ਇਹਦੇ ਵਿੱਚ ਪਾਰੇ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਇਸ ਕਰਕੇ ਇਹਦੇ ਪੱਤਿਆਂ ਨੂੰ ਚਿਊ ਨਹੀਂ ਕਰਨਾ ਚਾਹੀਦਾ, ਆਪਾਂ ਕਾੜ ਕੇ ਉਹ ਲੈ ਸਕਦੇ ਹਾਂ। ਤੇ ਹਰ ਘਰ ਦੇ ਵਿੱਚ ਤੁਲਸੀ ਦਾ ਹੋਣਾ ਪੁਰਾਣੇ ਜ਼ਮਾਨੇ ਤੋਂ ਹੀ ਜਿਹੜਾ ਹੈ ਇੱਕ ਬਣਿਆ ਦਾ ਕਿ ਘਰ ਘਰ ਤੁਲਸੀ ਦਾ ਬੂਟਾ ਹੁੰਦਾ ਸੀ।
ਘਰ ਦੇ ਵਿੱਚ, ਘਰ ਦੇ ਸਾਹਮਣੇ ਜਿਹੜਾ ਹੈ ਉਹ ਤੁਲਸੀ ਜ਼ਰੂਰ ਲਗਾਉਣੀ ਚਾਹੀਦੀ।
ਇਹਦੀ ਹਵਾ ਜਿਹੜੀ ਹੈ ਉਹ ਵੀ ਟਰੀਟ ਕਰਦੀ ਹੈ। ਇਸ ਕਰਕੇ ਮੇਰੀ ਤਾਂ ਕੋਸ਼ਿਸ਼ ਇਹ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬੂਟੇ ਜਿਹੜੇ ਹੈ ਤੁਲਸੀ ਦੇ ਲਗਾਏ ਜਾਣ ਔਰ ਤੁਲਸੀ ਦੇ ਬੂਟੇ ਤਿਆਰ ਕਰਕੇ ਅਸੀਂ ਫ੍ਰੀ 'ਚ ਸ਼ੇਅਰਿੰਗ ਕਰਦੇ ਹਾਂ, ਵੰਡਦੇ ਹਾਂ ਲੋਕਾਂ ਨੂੰ।
ਅੱਛਾ, ਤੁਸੀਂ ਹੋਰ ਬੜੇ ਦੱਸ ਰਹੇ ਸੀਗੇ ਕਿ ਹਰੇਕ ਪੌਦਾ ਇੱਥੇ ਜਿਹੜਾ ਲੱਗਾ ਹੈ ਉਹਦਾ।
ਦੇਖੋ, ਅਸੀਂ ਦੂਰ ਕਾਹਨੂੰ ਜਾਣਾ, ਇਹ ਫੁੱਲ ਦੇਖੋ ਇਹਦਾ, ਇਹ ਕਾਲਾ ਧਤੂਰਾ ਹੈ। ਕਾਲਾ ਧਤੂਰਾ, ਇਹਦੇ ਬੀਜਾਂ ਤੋਂ ਜਿਹੜਾ ਹੈ ਨਾ ਜੁਆਇੰਟਸ ਪੇਨ, ਉਹਦੇ ਲਈ ਦਵਾਈ ਬਣਦੀ ਹੈ। ਇੱਕ ਬਾਜੀਕਰਨ ਦੇ ਵਿੱਚ ਵੀ ਇਹਦੇ ਬੂਟੇ ਕੰਮ ਆਉਂਦੇ ਆ, ਇਹਦੇ ਬੀਜ ਕੰਮ ਆਉਂਦੇ ਆ ਕਾਲੇ ਧਤੂਰੇ ਦੇ। ਭੋਲੇ ਸ਼ੰਕਰ ਨੂੰ ਬਹੁਤ ਪ੍ਰਿਯ ਹੈ, ਉਹਨਾਂ ਨੂੰ ਇਹਦਾ ਫਲ ਚੜਾਇਆ ਚੜਾਇਆ ਜਾਂਦਾ ਹੈ।
ਚੜਾਇਆ ਜਾਂਦਾ ਹੈ।
ਇਸੇ ਤਰ੍ਹਾਂ ਅੰਬ ਹੈ, ਦੇਖੋ ਫਲਾਂ ਦਾ ਰਾਜਾ ਹੈ। ਇਹ ਫਲ ਹੈਗਾ ਮਗਰ ਇਹ ਵੀ ਤਾਂ ਜੜੀ ਬੂਟੀ ਹੈ। ਇਹ ਸਾਡੇ ਸਰੀਰ ਨੂੰ ਇਤਨੀ ਜ਼ਿਆਦਾ ਤਾਕਤ ਦਿੰਦਾ ਕਿ ਇਹਨੂੰ ਰਾਜਾ ਦੀ ਉਪਾਧੀ ਦਿੱਤੀ ਹੈ ਜੀ ਪਲਾਂਟਸ ਦੇ ਵਿੱਚ।
ਅੱਛਾ, ਵੈਸੇ ਅਸੀਂ ਅੰਬ, ਇਹਦੇ ਪੇੜ ਤੋਂ ਅੰਬ ਆਉਂਦਾ ਹੈ ਮਿੱਠਾ ਸਭ ਤੋਂ ਜ਼ਿਆਦਾ, ਉਹ ਖਾ ਲਈਦਾ, ਪਰ ਇਹਦੇ ਫਾਇਦੇ ਨਹੀਂ ਪਤਾ ਕਈ ਲੋਕਾਂ ਨੂੰ, ਇਹਦੇ ਫਾਇਦੇ।
ਇਹਨੂੰ ਰਾਜਾ ਤਦੇ ਕਿਹਾ ਨਾ, ਸਰੀਰ ਦੇ ਵਿੱਚ ਸ਼ਕਤੀ, ਇਹਨੂੰ ਕਿਸੇ ਵੀ ਸ਼ੇਪ 'ਚ ਲੈ ਲਓ, ਕੱਚਾ ਖਾ ਲਓ, ਰਸ ਪੀ ਲਓ ਇਹਦਾ, ਇਹਨੂੰ ਪੱਕੇ ਨੂੰ ਖਾ ਲਓ, ਹਰ ਤਰ੍ਹਾਂ ਨਾਲ ਇਹ ਬਹੁਤ ਜ਼ਿਆਦਾ ਸਰੀਰ ਸ਼ਕਤੀ ਨੂੰ ਵਧਾਉਂਦਾ ਸਾਡੇ। ਇਸ ਕਰਕੇ ਦੇਖੋ, ਜਿਹਨੂੰ ਪਤਾ ਕੀ ਹੈ, ਰਾਜਾ ਉਹਨੂੰ ਹੀ ਬਣਾਇਆ ਜਾਂਦਾ ਜਿਹੜਾ ਕਾਬਿਲ ਹੁੰਦਾ। ਇਹ ਫਲਾਂ ਦੇ ਵਿੱਚ ਸਾਰਿਆਂ ਤੋਂ ਕਾਬਿਲ ਹੈਗਾ, ਤਦੇ ਇਹਨੂੰ ਜਿਹੜਾ ਹੈ।
ਅੱਛਾ, ਇੱਕ ਅੱਜ ਕੱਲ੍ਹ ਆਮ ਬੜਾ ਬਿਮਾਰੀ ਬਹੁਤ ਚੱਲ ਗਈ ਹੈ, ਬੱਚਾ ਪੈਦਾ ਹੁੰਦਾ ਹੈ, 3-4 ਸਾਲਾਂ ਦਾ ਹੁੰਦਾ ਹੈ, ਉਸਨੂੰ ਸ਼ੂਗਰ ਹੋ ਜਾਂਦੀ ਹੈ। ਖਾਸ ਕਰ ਬਜ਼ੁਰਗਾਂ ਨੂੰ ਬੜਾ ਦੇਖਿਆ, ਉਹਨਾਂ ਨੂੰ ਸ਼ੂਗਰ ਹੈਗੀ ਹੈ ਤੇ ਲੱਖੋਂ ਰੁਪਈਆ ਇਸ ਬਿਮਾਰੀ ਦੇ ਉੱਤੇ ਲੱਗ ਜਾਂਦੇ ਨੇ। ਇੱਕ ਵਾਰੀ ਜਿਹਨੂੰ ਸ਼ੂਗਰ ਹੋ ਗਈ ਤੇ ਉਹ ਖਤਮ ਨਹੀਂ ਹੁੰਦੀ। ਅਜਿਹਾ ਕੋਈ ਪੌਦਾ ਹੈਗਾ ਹੈ, ਜੜੀ ਬੂਟੀ ਹੈ, ਜਿਸ ਦੇ ਨਾਲ ਸ਼ੂਗਰ ਪੂਰੀ ਖਤਮ ਹੋ ਜਾਵੇ ਜਾਂ ਫਿਰ ਸ਼ੂਗਰ ਘਟਣੀ ਸ਼ੁਰੂ ਹੋ ਜਾਵੇ?
ਇਸ ਤਰ੍ਹਾਂ ਹੈ ਕਿ ਅਸੀਂ ਸ਼ੂਗਰ ਨੂੰ ਰਿਵਰਟ ਤਾਂ ਕਰ ਸਕਦੇ ਹਾਂ, ਉਹਦੇ ਲਈ ਸਾਡੇ ਕੋਲ ਪਲਾਂਟਸ ਹੈਗੇ ਹੈ। ਉਹਦੇ ਵਿੱਚ ਮਧੂਨਾਸ਼ਨੀ ਹੈ, ਮਧੂਨਾਸ਼ਨੀ ਦੇ ਨਾਲ ਨਾਲ ਸਾਡੇ ਕੋਲ ਇਨਸੂਲਿਨ ਪਲਾਂਟ ਹੈ। ਫਿਰ ਇੱਕ ਤੀਜਾ ਪਲਾਂਟ ਹੋਰ ਹੈਗਾ, ਉਹਦਾ ਨਾਂ ਹੈਗਾ, ਆਪਾਂ ਕਹਿੰਦੇ ਆ ਉਹਨੂੰ ਸਟੀਵੀਆ। ਤੇ ਇਦਾਂ ਹੈ ਕਿ ਸ਼ੂਗਰ ਨੂੰ ਘੱਟ ਕਰਨਾ ਬਹੁਤਾ ਸੌਖਾ ਨਹੀਂ ਤੇ ਇੰਪੋਸੀਬਲ ਵੀ ਨਹੀਂ। ਮੈਂ ਆਪਣੀ ਘੱਟ ਕੀਤੀ ਹੈ, ਮੇਰੀ 200 ਤੇ 250 ਦੇ ਵਿਚਕਾਰ ਫਾਸਟਿੰਗ ਰਹਿੰਦੀ ਸੀ। ਮੈਨੂੰ 2 ਸਾਲ ਲੱਗੇ ਲਗਾਤਾਰ ਆਪਣੀ ਡਾਈਟ ਨੂੰ ਚੇਂਜ ਕੀਤਾ, ਕਣਕ ਤੇ ਚੌਲਾਂ ਦਾ ਸੇਵਨ ਬੰਦ ਕਰਕੇ ਮੈਂ ਮਿਲਟਸ, ਪੋਜ਼ਿਟਿਵ ਮਿਲਟਸ ਪੰਜ ਜਿਹੜੇ ਹੈਗੇ ਆ, ਡਾਕਟਰ ਖਾਦਰਵਾਲੀ ਸਾਊਥ ਦੇ ਹੈਗੇ ਆ, ਉਹ ਮਿਲਟਸ ਦੇ ਨਾਲ ਇਲਾਜ ਕਰਦੇ ਆ, ਮੈਂ ਉਹਨਾਂ ਨੂੰ ਫੋਲੋ ਕੀਤਾ ਔਰ ਆਪਣੀ ਖਾਣ ਪਾਨ ਦੇ ਵਿੱਚ ਉਹਦੇ ਹੀ ਬਿਸਕਟ, ਉਹਦਾ ਹੀ ਨਮਕੀਨ ਤੇ ਮਤਲਬ ਸੂਪ ਤੱਕ ਵੀ ਜਿਹੜੇ ਹੈ ਨਾ ਮਿਲਟਸ ਦੇ ਹੀ ਯੂਜ਼ ਕਰਦਾ। ਔਰ ਅੱਜ ਮੇਰੀ ਸ਼ੂਗਰ thank God revert ਹੋ ਕੇ 100 ਤੇ ਆ ਗਈ ਦੀ ਹੈ ਫਾਸਟਿੰਗ। ਔਰ ਮੈਂ ਆਪਣੇ ਆਪ ਨੂੰ ਬਹੁਤ ਅੱਛਾ ਹਲਕਾ ਫੀਲ ਕਰਦਾ।
ਅੱਛਾ, ਮੈਂ ਇਹ ਦੇਖ ਰਿਹਾ ਵਾਂ ਤੁਸੀਂ ਕਿਉਂਕਿ ਨਾਮ ਵੀ ਬੜੇ ਲਿਖੇ ਹੋਏ ਨੇ, ਪੌਦਿਆਂ ਦੇ ਉੱਤੇ ਨਾਮ ਲਿਖੇ ਹੋਏ ਨੇ। ਅੱਛਾ, ਇਹ ਖਾਸ ਪੌਦੇ ਤੁਸੀਂ ਆਪ ਲਗਾਏ ਹੋਏ ਨੇ ਇਹ ਸਾਰੇ ਜਿੰਨੇ ਵੀ ਬਗੀਚੇ ਦੇ ਵਿੱਚ ਨੇ, ਜਾਂ ਫਿਰ ਨੈਚੁਰਲ ਉੱਗੇ ਹੈਗੇ ਨੇ?
ਇੱਦਾਂ ਹੈ ਕਿ ਕੁਝ ਪਲਾਂਟਸ ਤੇ ਆਪਣੇ ਆਪ ਨੈਚੁਰਲ ਆਏ ਹੈ, ਬਾਕੀ ਅਸੀਂ ਖੁਦ ਉਗਾਏ ਹੈ। ਇਹ ਜਿਹੜੇ ਸਾਡੇ ਉਗਾਏ ਦੇ ਪਲਾਂਟਸ ਹੈਗੇ ਹੈ, ਬੜੀ ਦੂਰੋਂ ਦੂਰੋਂ ਪ੍ਰੋਕਿਉਰ ਕੀਤੇ ਹੈ। ਮੇਰੀ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਓਮਦੱਤ ਸ਼ਰਮਾ ਜੀ ਸੀਗੇ, ਪਿਛਲੇ ਸਾਲ ਪੂਰੇ ਹੋ ਗਏ, ਸਵਰਗਵਾਸੀ ਹੋ ਗਏ। ਉਹਨਾਂ ਦਾ ਬਹੁਤ ਸਹਿਯੋਗ ਸੀ ਤੇ ਮੇਰੇ ਸਾਰੇ ਐਗਜ਼ੀਕਿਊਟਿਵ ਮੈਂਬਰ ਜਿਹੜੇ, ਜਿਹਨੂੰ ਨਵੀਂ ਚੀਜ਼ ਜਿੱਥੋਂ ਮਿਲ ਜਾਂਦੀ ਸੀ, ਇਨਸੂਲਿਨ ਦਾ ਪਲਾਂਟ ਜਿਹੜਾ ਮੈਂ ਹਜ਼ਾਰਾਂ ਦੇ ਹਿਸਾਬ ਨਾਲ ਵੰਡ ਚੁੱਕਿਆ, ਮੈਂ ਉਹਨਾਂ ਨੇ ਸਾਊਥ ਤੋਂ ਮੰਗਵਾਇਆ ਸੀ, ਮੈਂ ਉਹਨਾਂ ਦੇ ਗਮਲੇ ਚੋਂ ਲਿਆ ਕੇ ਜਿਹੜਾ ਹੈ ਨਾ ਇੱਥੇ ਲਗਾਇਆ ਸੀ। ਬਾਅਦ 'ਚ ਅੱਜ ਮੈਂ ਸ਼ੇਅਰ ਕਰੀ ਜਾ ਰਿਹਾ, ਥਾਊਜ਼ੈਂਡਸ ਪਲਾਂਟ ਉਹਦੇ ਬਣਾ ਕੇ ਮੈਂ ਸ਼ੇਅਰ ਕਰ ਚੁੱਕਿਆ ਲੋਕਾਂ ਦੇ। ਇਸ ਤਰ੍ਹਾਂ ਬਹੁਤ ਲੋਕਾਂ ਦਾ ਇਹਦੇ ਵਿੱਚ ਮੇਰੇ ਸਾਥੀਆਂ ਦਾ ਸਹਿਯੋਗ ਹੈ। ਤੇ ਆਪਾਂ ਸ਼ੂਗਰ ਦੀ ਗੱਲ ਕਰ ਰਹੇ ਸੀ, ਸ਼ੂਗਰ ਲਈ ਮੇਰੇ ਕੋਲ ਪਲਾਂਟ ਇਹ ਹੈਗਾ, ਇਹਨੂੰ ਮਧੂਨਾਸ਼ਨੀ ਕਹਿੰਦੇ, ਮਧੂ ਦਾ ਨਾਸ਼ ਕਰਨਾ, ਮਿਠਾਸ ਦਾ ਨਾਸ਼ ਕਰਨਾ। ਇਹਦਾ ਪੱਤਾ ਬਿਲਕੁਲ ਕੌੜਾ ਹੁੰਦਾ ਹੈ, ਇਨਸੂਲਿਨ ਦਾ ਬਿਲਕੁਲ ਖੱਟਾ ਹੁੰਦਾ, ਤੇ ਸਟੀਵੀਆ ਜਿਹੜਾ ਬਿਲਕੁਲ ਮਿੱਠਾ ਹੁੰਦਾ। ਜਿਹਨੂੰ ਮਿੱਠਾ ਖਾਣ ਦੀ ਆਦਤ ਪਈ ਹੋਵੇ, ਨਹੀਂ ਜਾਂਦੀ ਹੋਵੇ, ਉਹ ਸਟੀਵੀਆ ਲੈ ਲਵੇ, ਚੀਨੀ ਨਾ ਵਰਤੇ। ਸ਼ੂਗਰ ਦੀ ਵਰਤੋਂ ਬਿਲਕੁਲ ਬੰਦ ਕਰ ਦੇਣ। ਸਵੇਰੇ ਸ਼ਾਮ ਦੀ ਸੈਰ ਕਰੋ, ਯੋਗਾ ਦੀ ਸ਼ਰਨ ਵਿੱਚ ਆਓ ਤੇ ਪੂਰਾ ਦਿਨ ਆਪਣੇ ਸਰੀਰ ਦਾ ਪਸੀਨਾ ਕੱਢਣ ਵਾਲੀ ਐਕਟੀਵਿਟੀ ਕੋਈ ਨਾ ਕੋਈ ਕਰੋ।
ਅੱਛਾ, ਇਹ ਵਾਲਾ ਪੌਦਾ ਅਸੀਂ ਜਦੋਂ ਅਸੀਂ ਪਹਿਲੀ ਇੰਟਰਵਿਊ ਕੀਤੀ ਸੀਗੀ ਉਦੋਂ ਤੁਹਾਨੂੰ ਦਿਖਾਇਆ ਸੀਗਾ ਕਿ ਇਹ ਜਿਹੜਾ ਪੱਤਾ ਵਾ ਜਦੋਂ ਤੁਸੀਂ ਖਾਂਦੇ ਹੋ ਤੇ ਜੇਕਰ ਤੁਹਾਨੂੰ ਸ਼ੂਗਰ ਹੈ ਤੁਸੀਂ ਖਾਓਗੇ, ਬਹੁਤ ਨਿੰਮ ਤੋਂ ਵੀ ਕੌੜਾ ਪੱਤਾ ਹੈ। ਤੇ ਮੈਂ ਇੱਕ ਵਾਰੀ ਜ਼ਰੂਰ ਸੁਜੈਸਟ ਕਰੂੰਗਾ, ਜੇਕਰ ਤੁਹਾਨੂੰ ਕਿਤੇ ਪੱਤਾ ਮਿਲੇ ਤਾਂ ਤੁਸੀਂ ਇੱਕ ਵਾਰੀ ਖਾ ਕੇ ਜ਼ਰੂਰ ਦੇਖਿਓ। ਮੈਂ ਇਹ ਖਾਧਾ ਜਦੋਂ ਤੁਸੀਂ ਪਹਿਲੀ ਵਾਰੀ ਆਪਾਂ ਇੰਟਰਵਿਊ ਕੀਤੀ ਤਾਂ ਮੈਂ ਤਾਂ ਮਤਲਬ ਮੂੰਹ ਦੇ ਵਿੱਚ ਮੇਰੇ ਇੱਦਾਂ ਲੱਗੇ ਜਿਵੇਂ ਕਿ ਬੜੀ ਕੜਵਾਹਟ ਜਿਹੀ ਆ ਗਈ ਹੈ। ਉਸ ਤੋਂ ਬਾਅਦ ਇੱਕ ਤੁਸੀਂ ਪੌਦਾ ਖਿਲਾਇਆ ਜਿਹਦੇ ਨਾਲ ਖਟਾਸ ਆ ਗਈ, ਉਸ ਤੋਂ ਬਾਅਦ ਇੱਕ ਤੁਸੀਂ ਪੌਦਾ ਖਿਲਾਇਆ ਜਿਹਦੇ ਨਾਲ ਇੱਦਾਂ ਲੱਗੇ ਕਿ ਆਪਣੇ ਚੀਨੀ ਤੋਂ ਵੀ ਵਾਹਵਾ ਮਿੱਠਾ ਹੈਗਾ ਹੈ। ਉਹ ਪੌਦੇ ਕਿੱਥੇ ਨੇ, ਉਹ ਵੀ ਦਿਖਾ ਦਿਓ।
ਇੱਦਾਂ ਹੈ ਕਿ ਜਿਹੜੇ ਖਟਾਸ ਵਾਲੇ ਪੌਦੇ ਆ ਸਾਡੇ ਫਰੰਟ ਦੇ ਵਿੱਚ ਅੱਗੇ ਹੈਗੇ ਆ ਉਹਦੇ ਵਿੱਚ, ਤੇ ਮਿਠਾਸ ਵਾਲੇ ਵੀ 100 ਕੁ ਗਜ ਦੂਰ ਹੈਗੇ, ਕਿਉਂਕਿ ਉਹ ਸਾਨੂੰ ਤਾਂ ਓਪਨ 'ਚ ਲਗਾਉਣਾ ਔਖਾ ਹੈ। ਲੋਕੀ ਛੱਡਦੇ ਨਹੀਂ ਉਹਨਾਂ ਨੂੰ।
ਵਧੀਆ ਚੀਜ਼ ਕੋਈ ਛੱਡਦਾ ਨਹੀਂ ਹੈਗਾ ਛੇਤੀ,
ਇਸ ਕਰਕੇ ਉਹ ਫਿਰ ਆਪਣੇ ਕੰਟਰੋਲ ਵਿੱਚ ਰੱਖੇ ਦੇ ਆ। ਤੇ ਮੈਂ ਆਪ ਜੀ ਨੂੰ ਉਹ ਵੀ ਦਿਖਾਵਾਂਗਾ। ਪਰ ਜ਼ਿਆਦਾ ਜਿਹੜਾ ਹੈ ਨਾ ਇਹਦੀ ਵਰਤੋਂ ਆਪਣੇ ਦੀ ਨਿੰਮ ਦੀ ਵਰਤੋਂ ਵੀ ਆਪਾਂ ਕਰ ਸਕਦੇ ਹਾਂ, ਅਸ਼ਵਗੰਧਾ ਦੀ ਵੀ ਵਰਤੋਂ ਕਰ ਸਕਦੇ ਹਾਂ ਸ਼ੂਗਰ ਲਈ। ਮਗਰ ਇਹ ਸਾਰੀਆਂ ਹੀ ਵਰਤੋਂ ਕਰਨ ਤੋਂ ਪਹਿਲਾਂ ਆਪਾਂ ਆਪਣੇ ਢਿੱਡ ਦੇ ਵਿੱਚ ਸ਼ੂਗਰ ਪਾਣੀ ਘੱਟ, ਪਹਿਲਾਂ ਆਪਣੀ ਜੀਭ ਨੂੰ ਸਮਝਾਉਣਾ, ਆਪਣੇ ਆਪ ਨੂੰ ਸਮਝਾਉਣਾ ਕਿ ਭਾਈ ਮੈਨੂੰ ਸ਼ੂਗਰ ਹੈਗੀ ਹੈ ਤੇ ਮੈਂ ਕੰਮ ਵੀ ਕਰਨਾ, ਨਾਲੇ ਰਹਿਣਾ ਮਸਤ।
ਸਮਾਜ ਸੇਵਾ ਦੇ ਕੰਮ ਫੜ ਲਓ ਤੇ ਉਹ ਕਰੀ ਜਾਓ ਤੇ ਮਸਤ ਰਹੋ, ਚਿਹਰੇ ਤੇ ਵੀ ਚਮਕ ਰਹੇਗੀ ਤੇ ਬਿਮਾਰੀਆਂ ਵੀ ਪਿੱਛੇ ਹਟਣਗੀਆਂ।
ਹੂੰ ਹੂੰ ਹੂੰ। ਬਿਲਕੁਲ, ਮੈਂ ਕਹਿਣ ਹੀ ਲੱਗਾ ਸੀਗਾ ਕਿ ਇੰਨਾ ਤਾਂ ਮੇਰੇ, ਕਿਉਂਕਿ ਮੈਂ ਦੇਖੋ ਹਲੇ ਉਮਰ ਮੇਰੀ ਕਿੰਨੀ ਹੈ, 25 ਸਾਲ, ਤੇ ਇੰਨਾ ਨੂਰ ਮੇਰੇ ਚਿਹਰੇ ਤੇ ਨਹੀਂ ਜਿੰਨਾ ਤੁਹਾਡੇ ਚਿਹਰੇ ਤੇ ਹੈਗਾ ਹੈ।
ਵਡਿਆਈ ਹੈ ਤੁਹਾਡੀ ਇਸ ਗੱਲ ਦੀ। ਹੋਰ ਦੋਸਤ ਵੀ ਸ਼ੇਅਰ ਕਰਦੇ, ਮਗਰ thank God ਕਿ ਉਹਨਾਂ ਨੇ ਮੈਨੂੰ, ਮੈਂ ਥੋੜ੍ਹੇ ਕਰਕੇ ਆਪਣੇ ਆਪ ਦੇ ਵੀ ਟੈਨਸ਼ਨ ਘੱਟ ਆਉਣ ਦਿੰਦਾ।
ਹੂੰ
ਕਈ ਵਾਰੀ ਆ ਜਾਂਦੀ ਆ, ਇਹ ਟੈਨਸ਼ਨ ਹੀ ਸਾਡੇ ਰੰਗ ਨੂੰ ਕਾਲਾ ਕਰਦੀ ਹੈ ਤੇ ਚਿਹਰੇ ਦੇ ਨੂਰ ਨੂੰ ਘਟਾਉਂਦੀ ਹੈ।
ਹੂੰ ਅੱਗੇ ਚੱਲਦੇ। ਬਿਲਕੁਲ। ਅੱਛਾ, ਬੜੇ ਰੋਗ ਨੇ, ਆਪਾਂ ਜਿਵੇਂ ਸ਼ੂਗਰ ਦੀ ਗੱਲ ਕੀਤੀ ਹੈਗੀ ਹੈ ਤੇ ਉਸ ਦੇ ਨਾਲ ਹੋਰ ਕਈ ਰੋਗ ਨੇ, ਉਹ ਵੀ ਆਪਾਂ ਕਰਦੇ ਹਾਂ। ਪਹਿਲਾਂ ਤੁਸੀਂ ਸ਼ੂਗਰ ਦੀ ਦੱਸ ਰਹੇ ਸੀ।
ਹਾਂ, ਮੈਂ ਤੁਹਾਨੂੰ ਸ਼ੂਗਰ ਦੇ ਕੋਲ ਇੱਕ ਹੋਰ ਜੜੀ ਬੂਟੀ ਨਾਲ ਜਾਣੂ ਕਰਵਾਵਾਂਗਾ।
ਹੂੰ
ਆਹ ਅੱਕਰਕਰਾ ਹੈਗਾ, ਜਿਹਦੇ ਮੈਂ ਤੁਹਾਨੂੰ ਫੁੱਲ ਸ਼ੇਅਰ ਕਰਵਾਏ ਸੀ, ਹੁਣ ਅੱਜ ਟਹਿਣੀ ਸ਼ੇਅਰ ਕਰਵਾਉਣਾ।
ਹੂੰ ਹੂੰ। ਅੱਛਾ।
ਦੇਖੋ ਇਹਨੂੰ, ਇਹ ਸੁੱਤੇ ਨੂੰ ਜਗਾਉਂਦਾ, ਬੈਠੇ ਨੂੰ ਖੜਾ ਕਰ ਦਿੰਦਾ ਤੇ ਖੜੇ ਨੂੰ ਚਲਾ ਦਿੰਦਾ।
ਹੂੰ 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 ਹੂੰ।
ਇਹ ਉਹ ਪਲਾਂਟ ਹੈ ਜਿਹੜਾ ਸਾਡੇ ਬਾਡੀ ਦੇ ਇੱਕਦਮ ਐਕਟੀਵੇਟ ਕਰਦਾ, ਸਲਾਈਵਾ ਚਲਾਉਂਦਾ ਸਾਡੇ ਮੂੰਹ ਤੋਂ।
ਬਿਲਕੁਲ। ਹੂੰ।
ਔਰ ਅਸੀਂ ਜਿਹੜਾ ਹੈ ਨਾ, ਖਾਸ ਕਰਕੇ ਸਕੂਲ 'ਚ ਪੜ੍ਹਨ ਵਾਲੇ ਬੱਚੇ ਜਿਹੜੇ ਆ,
ਅੱਛਾ, ਪਹਿਲਾਂ ਤੁਸੀਂ ਫੁੱਲ ਖਿਲਾਇਆ ਸੀ ਮੈਨੂੰ ਤਾਂ ਮੈਂ
ਹਾਂ ਅੱਜ ਮੈਂ ਟਹਿਣੀ ਖਿਲਾਈ ਹੈ, ਇਹਦੀ ਜੜ੍ਹ ਵੀ ਖਿਲਾ ਸਕਦੇ।
ਬਿਲਕੁਲ। ਅੱਛਾ, ਇਹ ਤੁਸੀਂ ਇੱਕ ਇਹਨਾਂ ਨੇ ਪੱਤਾ ਖਿਲਾਇਆ ਸੀਗਾ ਮੈਨੂੰ ਪਹਿਲੇ ਇੰਟਰਵਿਊ ਦੇ ਵਿੱਚ, ਪਹਿਲਾਂ ਫੁੱਲ ਖਿਲਾਇਆ ਸੀ ਇਹਦਾ, ਤੇ ਜਦੋਂ ਤੁਸੀਂ ਉਹ ਫੁੱਲ ਖਾਓਗੇ ਤੇ ਉਦੋਂ ਤੁਹਾਨੂੰ ਲੱਗੇਗਾ ਕਿ ਤੁਹਾਡੇ ਜ਼ੁਬਾਨ ਦੇ ਵਿੱਚੋਂ ਲਾਰ ਜਿਹੜੀ ਹੈ ਉਹ ਜ਼ਿਆਦਾ ਟਪਕਣ ਲੱਗ ਪਈ ਹੈ, ਜ਼ਿਆਦਾ ਆਉਣ ਲੱਗ ਪਈ ਹੈਗੀ ਹੈ। ਉਹ ਫੁੱਲ ਸੀਗਾ ਤੇ ਹੁਣ ਇਹਨਾਂ ਨੇ ਟਹਿਣੀ ਖਿਲਾਈ ਹੈ। ਟਹਿਣੀ ਦੇ ਵਿੱਚ ਵੀ ਉਹੀ ਤੱਤ ਨੇ ਜੋ ਫੁੱਲ ਦੇ ਵਿੱਚ ਤੁਹਾਨੂੰ ਮਿਲਣਗੇ। ਅੱਛਾ, ਫੁੱਲ ਦੇ ਵਿੱਚ ਜ਼ਿਆਦਾ ਹੁੰਦੇ ਨੇ ਜਾਂ ਫਿਰ ਟਹਿਣੀ ਦੇ ਵਿੱਚ?
ਇਹ ਬਰਾਬਰ ਹੀ ਮਾਤਰਾ ਹੈ, ਪੰਜ ਵਰਗ ਹੈਗਾ।
ਹੁਣ ਮੇਰਾ ਲਾਰ ਨਹੀਂ ਰੁਕ ਰਿਹਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਨਹੀਂ, ਉਹਨੂੰ ਪੀਂਦੇ ਜਾਣਾ। ਅੱਛਾ, ਸਾਡੇ ਕੋਲ ਇੱਕ ਛੋਟਾ ਜਿਹਾ ਪਲਾਂਟ ਹੈ, ਕੱਲ੍ਹ ਹੀ ਮੈਂ ਇਹਦੇ ਬਾਰੇ ਚ ਪੜ੍ਹਦਾ ਪਿਆ ਸੀ।
ਹੂੰ
ਇਹ ਹੈ ਗੂਲਰ।
ਹੂੰ
ਆਮ ਲੋਕੀ ਨਹੀਂ ਜਾਣਦੇ ਗੂਲਰ 'ਚ ਕੀ ਵੈਲਿਊ ਹੈ,
ਹੂੰ ਹੂੰ
ਤੇ ਇਹ ਗੂਲਰ ਜਿਹੜਾ ਵੈਰੀ ਮੱਚ ਯੂਜ਼ਫੁਲ ਹੈ ਸਰੀਰਕ ਸ਼ਕਤੀ ਵਧਾਉਣ ਵਾਸਤੇ, ਸਾਡੇ ਸਰੀਰ ਨੂੰ ਰੱਖਣ ਵਾਸਤੇ।
ਹੂੰ ਹੂੰ ਹੂੰ।
ਈਵਨ ਇਹਦੇ ਪੱਤਿਆਂ ਦਾ ਕਾੜਾ ਵੀ ਆਪਾਂ ਲੈ ਸਕਦੇ ਹਾਂ ਤੇ ਇਹਦੇ ਫਲ ਦੀ ਸਬਜ਼ੀ ਬਣਾ ਸਕਦੇ ਹਾਂ, ਪੱਕੇ ਦੇ ਫਲ ਖਾ ਸਕਦੇ ਹਾਂ।
ਅੱਛਾ। ਹੂੰ ਹੂੰ
ਬਹੁਤ ਹੀ ਇੰਪੋਰਟੈਂਟ ਪਲਾਂਟ ਹੈ।
ਹੂੰ। ਅੱਛਾ, ਇੱਕ ਆਪਣੇ ਜਿਵੇਂ ਕਹਿੰਦੇ ਨੇ ਕਿ ਸਾਡੇ ਲੀਵਰ ਜਿਹੜਾ ਹੈਗਾ, ਕਿਉਂਕਿ ਪੰਜਾਬੀਆਂ ਦੀ ਜੇਕਰ ਮੈਂ ਗੱਲ ਕਰਾਂ ਤੇ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ, ਤੇ ਖਾਸ ਕਰ ਬਿਮਾਰੀਆਂ ਵੀ ਲੀਵਰ ਦੀਆਂ ਇੱਥੇ ਪੰਜਾਬ ਦੇ ਵਿੱਚ ਹੀ ਜ਼ਿਆਦਾ ਪਾਈਆਂ ਜਾਂਦੀਆਂ ਨੇ। ਕੋਈ ਅਜਿਹੀ ਜੜੀ ਬੂਟੀ ਹੈ, ਕੋਈ ਅਜਿਹਾ ਦਰੱਖਤ ਹੈ ਜਿਸ ਦੇ ਨਾਲ ਲੀਵਰ ਦੀਆਂ ਬਿਮਾਰੀਆਂ ਖਤਮ ਹੁੰਦੀਆਂ ਨੇ ਜ਼ਿਆਦਾ?
ਬਹੁਤ ਕੁਛ ਇੱਦਾਂ ਦਾ ਹੈਗਾ ਇਸ ਜ਼ਮੀਨ ਦੇ ਉੱਤੇ।
ਹੂੰ
ਆਹ ਦੇਖੋ ਤੁਹਾਡੇ ਸਾਹਮਣੇ
ਹੂੰ।
ਆਹ ਭੂਮੀ ਆਮਲਾ ਹੈ।
ਅੱਛਾ।
ਇਹਦੇ ਪਿੱਛੇ ਦੇਖੋ ਛੋਟੇ ਛੋਟੇ ਸਰ੍ਹੋਂ ਦੇ ਦਾਣੇ ਦੀ ਤਰ੍ਹਾਂ ਫਲ ਲੱਗੇ ਆ।
ਹੂੰ, ਬਿਲਕੁਲ।
ਇਹ ਜਿਹੜਾ ਲੀਵਰ ਦੇ ਲਈ ਬਹੁਤ ਹੀ ਲੀਵਰ ਦਾ ਫਰੈਂਡਲੀ ਹੈ ਔਰ ਪੰਜ ਵਰਗ ਹੈਗਾ।
ਅੱਛਾ, ਇਹ
ਜੜ, ਤਣਾ, ਫੁੱਲ, ਫਲ ਸਭ ਕੁਝ ਜਿਹੜਾ ਹੈ, ਇਹਦਾ ਰਸ ਕੱਢ ਕੇ ਜਾਂ ਕਾੜਾ ਬਣਾ ਕੇ ਆਪਾਂ ਵਰਤਦੇ ਹਾਂ, ਸਾਡੇ ਲੀਵਰ ਨੂੰ ਠੀਕ ਰੱਖਦਾ।
ਅੱਛਾ, ਇਹ ਮੈਂ ਦੇਖਦਾ ਪਿਆ ਵਾਂ, ਇਹ ਤਾਂ ਅਸੀਂ ਐਵੇਂ ਹੀ ਪੈਰਾਂ ਦੇ ਵਿੱਚ ਰੋਲਦੇ ਹੀ ਸੀ ਦਈਦਾ। ਜੇ ਅਸੀਂ ਕਿਸੇ ਪਾਰਕ 'ਚ ਜਾਈਏ ਜਾਂ ਕਿੱਥੇ ਵੀ ਜਾਈਏ ਤਾਂ ਇਹਦੇ ਉੱਤੇ ਚੱਲ ਜੀ ਸੀਗਾ, ਸਾਨੂੰ ਨਹੀਂ ਪਤਾ।
ਵੈਲਿਊ ਨਹੀਂ ਸਮਝਦੇ ਹਾਂ, ਜਦ ਕਿ ਬਹੁਤ ਹੀ ਯੂਜ਼ਫੁਲ ਪਲਾਂਟ ਹੈਗਾ। ਇਸੇ ਤਰ੍ਹਾਂ ਲੀਵਰ ਲਈ ਸਾਡੇ ਕੋਲ ਇੱਕ ਹੋਰ ਪਲਾਂਟ ਹੈ, ਮੈਂ ਤੁਹਾਨੂੰ ਹੁਣੇ ਦੱਸਦਾ ਹਾਂ। ਇੱਥੋਂ ਕੀ ਲਿਆ ਸੀ ਅਸੀਂ ਪੱਤਾ? ਹਾਂ, ਹੈਗਾ। ਆਹ ਦੇਖੋ, ਇਹਦੀ ਪਹਿਚਾਨ ਕਰੋ। ਇਹ ਹੈਗਾ ਪੁਨਰਵਾ ਰਾਮਬਾਣ, ਪੁਨਰਵਾ ਰਾਮਬਾਣ। ਇਹਨੂੰ ਪੰਜਾਬੀ ਚ ਇਟ ਸਿਟ ਵੀ ਕਹਿੰਦੇ ਆ ਤੇ ਸਾਡੀ ਹੋਰ ਲੋਕਲ ਭਾਸ਼ਾਵਾਂ ਦੇ ਵਿੱਚ ਇਹਨੂੰ ਊਟ ਸ਼ਟ ਵੀ ਕਹਿੰਦੇ ਆ।
ਊਠ।
ਹਾਂ, ਊਂਟ ਸ਼ਟ, ਊਂਟ ਜੈਸੇ ਹੁੰਦਾ ਨਾ, ਊਂਟ ਦੀ ਜ਼ਰਾ ਲੰਬੀ ਗਰਦਨ ਵਾਲੀ, ਕਾਫੀ ਊਂਟ ਸ਼ਟ ਹੈਗੀ।
ਲੰਬੀ ਗਰਦਨ।
ਇਹਦੇ ਪੂਰੇ ਦਾ ਪੰਚ ਵਰਗ ਦਾ ਇਸਤੇਮਾਲ ਕਰਕੇ ਅਸੀਂ ਕਾਲੇ ਪੀਲੀਏ ਦਾ ਵੀ ਇਲਾਜ ਕਰਦੇ
ਕਾਲੇ ਪੀਲੀਆ ਦਾ ਵੀ ਇਲਾਜ ਹੁੰਦਾ ਇਹਦਾ?
ਹਾਂ ਇਹਦਾ। ਇਹ ਬਹੁਤ ਹੀ ਅੱਛਾ ਹੈ ਲੀਵਰ ਦੇ ਲਈ ਔਰ ਬਹੁਤ ਮਤਲਬ ਇਹਦੀਆਂ ਪੁਨਰਵਾ ਮੰਡੂਰ ਜਿਹੜਾ ਹੈ ਨਾ, ਆਯੁਰਵੇਦ ਚ ਗੋਲੀਆਂ ਵੀ ਤਿਆਰ ਕੀਤੀਆਂ ਜਾਂਦੀਆਂ ਤੇ ਇਹ ਬਹੁਤ ਯੂਜ਼ਫੁਲ ਹੈ ਲੀਵਰ ਦੇ ਲਈ, ਕਿਉਂਕਿ ਲੀਵਰ ਸਾਡਾ ਠੀਕ ਹੋਏਗਾ ਤਾਂ ਸਾਰਾ ਕੁਝ ਹੀ ਸਮਝੋ ਕਿ ਠੀਕ ਹੈਗਾ। ਇਹਦੇ ਨਾਲ ਹੀ ਸਾਡੇ ਕੋਲ ਲੈਮਨ ਗ੍ਰਾਸ ਬੁਖਾਰ ਤੱਕ ਲਾਂਦੀ ਹੈ ਔਰ ਅੱਜ ਗ੍ਰੀਨ ਟੀ ਦੇ ਨਾਂ ਨਾਲ ਪੂਰੀ ਦੁਨੀਆ ਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਕਰੇਜ਼ ਗ੍ਰੀਨ ਟੀ ਦੀ ਹੈ। ਮਗਰ ਲੋਕੀ ਇਹ ਨਹੀਂ ਦੇਖਦੇ ਕਿ ਗ੍ਰੀਨ ਟੀ ਹੈ ਕਿੱਥੇ ਹੈ, ਕਾਹਦੀ ਹੈ। ਲੈਮਨ ਗ੍ਰਾਸ ਨੂੰ ਹੀ ਗ੍ਰੀਨ ਟੀ ਕਿਹਾ ਜਾਂਦਾ ਹੈ। ਇਹਦੇ ਪੱਤਿਆਂ ਦੀ ਹੀ ਚਾਹ ਬਣਾ ਕੇ ਤੁਹਾਨੂੰ ਪਿਲਾਓ, ਐਨ ਹਲਕੇ ਨੀਲੇ ਰੰਗ 'ਚ ਆ ਜਾਂਦੀ ਹੈ।
ਅੱਛਾ, ਇੱਦਾਂ ਲੱਗਦਾ
ਬਹੁਤ ਹੀ ਪਿਆਰੀ ਹੈ ਔਰ ਈਵਨ ਇੱਥੇ ਤੱਕ ਕਿ ਬੁਖਾਰ, ਇਮਿਊਨ ਸਿਸਟਮ ਨੂੰ ਸਟਰੈਂਥਨ ਕਰਨ ਦੇ ਨਾਲ ਨਾਲ ਤੁਹਾਡੇ ਸਰੀਰ 'ਚੋਂ ਬੁਖਾਰਾਂ ਨੂੰ ਵੀ ਬਾਹਰ ਕੱਢਦੀ ਹੈ।
ਅੱਛਾ, ਵੈਸੇ ਮੈਂ ਦੇਖਿਆ ਬੜਾ ਲੈਮਨ ਗ੍ਰਾਸ ਟੀ ਬੜੇ ਸੈਲੀਬ੍ਰਿਟੀ ਜਿਹੜੇ ਹੁੰਦੇ ਨੇ ਜਾਂ ਫਿਰ ਵੱਡੇ ਲੋਕ ਨੇ, ਉਹ ਪੀਂਦੇ ਨੇ, ਪਰ ਅੱਜ ਤੁਸੀਂ ਦਿਖਾਤਾ ਕਿ ਆਹ ਆਮ ਪਾਰਕਾਂ ਦੇ ਵਿੱਚ ਵੀ ਆਹ ਚੀਜ਼ਾਂ ਲੱਗੀਆਂ ਹੁੰਦੀਆਂ ਨੇ ਤੇ ਤੁਸੀਂ ਪੀਓ ਆਰਾਮ ਨਾਲ।
ਅਸੀਂ ਦੂਰੋਂ ਦੂਰੋਂ ਲਿਆ ਕੇ ਸਭ ਪਲਾਂਟ ਲਗਾਏ ਹੈ। ਆ ਸਾਡੇ ਪੈਰਾਂ 'ਚ ਦੇਖੋ, ਹਾਰਟ ਫਰੈਂਡਲੀ, ਸਾਰਿਆਂ ਤੋਂ ਵੱਡਾ ਦੋਸਤ ਹਾਰਟ ਦਾ ਅਰਜਨ। ਅਰਜਨ ਤੋਂ ਵੱਡਾ ਹੋਰ ਕੋਈ ਨਹੀਂ। ਜੋ ਤੀਰ ਅਰਜੁਨ ਨੇ ਮਾਰਨਾ ਨਾ ਹਾਰਟ ਦੇ ਵਿੱਚ ਰੱਖ ਕੇ, ਸਹੀ ਕਰ ਦੇਣਾ। ਸਿਰਫ ਇਹ ਹੈ ਕਿ ਇਹਦੀ ਸ਼ਰਨ ਵਿੱਚ ਸਾਨੂੰ ਆਉਣਾ ਪੈਣਾ। ਇਹਦੀ ਛਾਲ ਦਾ ਰਸ ਪਾਊਡਰ ਬਣਾ ਕੇ ਅਸੀਂ ਵਰਤੀਏ ਤੇ ਇਹਦੇ ਬੀਜਾਂ ਤੋਂ ਹੋਰ ਪੌਦੇ ਵੀ ਉਗਾਈਏ, ਕਿਉਂਕਿ ਤੁਹਾਡਾ ਭਲਾ ਤਦੇ ਹੋਣਾ ਜੇ ਤੁਸੀਂ ਹੋਰ ਕਿਸੇ ਦਾ ਭਲਾ ਕਰਨ ਦੀ ਵੀ ਸੋਚੋਗੇ।
ਬਿਲਕੁਲ ਬਿਲਕੁਲ
ਫੇਰ ਹੀ ਠੀਕ ਹੋਣਾ ਆਪਾਂ। ਆਹ ਦੇਖੋ, ਸਾਡੇ ਲਾਗੇ ਆਹ ਪਲਾਂਟ ਹੈਗਾ mother in law, mother in law tongue. Mother in law ਦੀ ਜੀਭ ਦੀ ਤਰ੍ਹਾਂ ਉਹ ਲੰਬੀ ਹੁੰਦੀ ਨਾ, ਨਾਲੇ ਤੇਜ਼ ਹੁੰਦੀ।
ਨੂੰਹਾਂ ਨੂੰ ਇਦਾਂ ਲੱਗਦਾ ਮਦਨ ਲਾਲ ਦੀ ਜੀਭ ਲੰਬੀ ਹੁੰਦੀ, ਉਹ ਭਾਵੇਂ ਨੂੰਹਾਂ ਦੀ ਲੰਬੀ ਹੋਵੇ, ਪਰ ਇਹ ਪਲਾਂਟ ਜਿਹੜਾ ਹੈ ਇਹ ਆਕਸੀਜਨ ਭਰਪੂਰ ਛੱਡਦਾ। ਇੰਡੋਰ ਪਲਾਂਟ ਹੈ ਔਰ ਬਹੁਤ ਕਰੇਜ਼ ਹੈ ਲੋਕਾਂ ਦੇ ਵਿੱਚ ਇਸ ਪਲਾਂਟ ਨੂੰ ਲਗਾਉਣ ਦੀ।
ਆਮ ਘਰਾਂ ਦੇ ਵਿੱਚ ਕਾਫੀ ਦੇਖਿਆ ਹੈ, ਜਿਨ੍ਹਾਂ ਦੇ ਘਰ ਡੈਕੋਰੇਟ ਹੁੰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵਾਹਵਾ ਲੱਗੇ ਹੁੰਦੇ।
ਵਾਹਵਾ ਲੱਗਿਆ ਹੁੰਦਾ। ਇਸੇ ਤਰ੍ਹਾਂ ਸਾਡੇ ਕੋਲ ਆ ਦੇਖੋ ਮੋਰਿੰਗਾ ਓਲੀਫਰਾ, ਵਰਲਡ ਫੇਮਸ, WHO ਨੇ ਇਹਨੂੰ ਖਿਤਾਬ ਦਿੱਤਾ ਹੈ ਇਹਦਾ super food of the world. ਇਹ ਦੇਖੋ ਪੱਤੇ ਸਾਰੇ ਲਾਹ ਲਏ ਨਾ ਇਹ ਲੋਕੀ ਲਗਾਤਾਰ
ਟਹਿਣੀਆਂ ਟਹਿਣੀਆਂ ਹੀ ਬਚੀਆਂ ਨੇ ਇਹਦੇ ਵਿੱਚ ਤਾਂ।
ਲੋਕੀ ਪੱਤੇ ਲਾਹ ਕੇ ਇਹਦਾ ਜਿਹੜਾ ਹੈ ਨਾ, ਇਹਦਾ ਚਾਹ ਬਣਾ ਕੇ ਪੀਂਦੇ ਆ। ਇਹਦੇ ਬਹੁਤ ਜਗ੍ਹਾ ਇਸਤੇਮਾਲ ਕੀਤਾ ਜਾਂਦਾ। ਇਹ ਵੀ ਪੰਜ ਵਰਗ ਹੈਗਾ। ਇਹਦੀ ਗਮ ਹੈਲਥ ਲਈ ਬਹੁਤ ਹੀ ਅੱਛੀ ਹੈ। ਲਗਭਗ 6000 ਰੁਪਈਆ ਕਿਲੋ ਦੇ ਕਾਸਟ ਕਰਦੀ ਹੈ। ਔਰ ਇਹਦੇ ਪੱਤਿਆਂ ਦਾ ਪਾਊਡਰ ਵੀ ਕਈ ਜਗ੍ਹਾ ਤੇ ਜਿਹੜਾ ਹੈ 2 ਤੋਂ 3000 ਰੁਪਈਆ ਕਿਲੋ ਵਿਕਦਾ ਹੈ ਕੈਪਸੂਲਾਂ 'ਚ ਭਰ ਕੇ। 2 ਗ੍ਰਾਮ ਦਾ ਕੈਪਸੂਲ 6 ਰੁਪਏ ਦਾ ਹੈ। ਤੁਸੀਂ ਆਪੇ ਹਿਸਾਬ ਲਗਾ ਲਓ ਕਿ ਉਹ ਕਿੰਨੇ ਦਾ ਕਿਲੋ ਕਿੰਨੇ ਦਾ ਬਣਿਆ ਹੈ ਕੈਪਸੂਲਾਂ 'ਚ ਪਾ ਕੇ। ਤੇ ਮੈਂ ਜਗ੍ਹਾ ਜਗ੍ਹਾ ਉਗਾਏ ਦੇ ਲੋਕਾਂ ਨੂੰ ਅਵੇਅਰ ਕਰਦਾ ਰਹਿੰਦਾ, ਯਾਰ ਕੈਪਸੂਲ ਖਾਣ ਦੀ ਬਜਾਏ ਤੁਸੀਂ ਇਹ ਪ੍ਰੋਕਿਉਰ ਕਰੋ ਤਾਜ਼ਾ ਤੇ ਇਹ ਖਾਓ।
ਅੱਛਾ, ਇੱਕ ਤੁਸੀਂ ਪੱਤੇ ਦੱਸ ਰਹੇ ਸੀਗੇ ਜਿਹਦਾ ਇੱਕ ਪੱਤੇ ਦਾ ਰੇਟ 20 ਰੁਪਏ ਹੈਗਾ ਹੈ, ਉਹ ਪੱਤਾ ਕਿਹੜਾ ਹੈਗਾ ਹੈ, ਉਹ ਵੀ ਦੱਸ ਦਿਓ ਤੁਸੀਂ।
ਮੈਨੂੰ ਮਿਲੀ ਸੂਚਨਾ ਅਨੁਸਾਰ ਦਿੱਲੀ ਦੇ ਵਿੱਚ ਇਹ ਪੱਤਾ ਜਿਹੜਾ ਹੈ ਇਹ 20 ਰੁਪਏ ਦਾ ਇੱਕ ਹੈ। ਜਲੰਧਰ ਦੇ ਕਰਤਾਰਪੁਰ ਵਿੱਚ ਨਰਸਰੀ ਤੋਂ 10 ਰੁਪਏ ਦਾ ਇੱਕ ਦਿੰਦੇ ਆ ਉਹ। ਹਮੀਰਪੁਰ ਵਿੱਚ ਵੀ ਇਹਦੀ ਖੇਤੀ ਕੀਤੀ ਜਾਂਦੀ ਹੈ ਸਪਲਾਈ ਕਰਨ ਲਈ। ਇਹ ਇਨਸੂਲਿਨ ਪਲਾਂਟ ਹੈ।
ਅੱਛਾ, ਇਨਸੂਲਿਨ ਪਲਾਂਟ ਜਿਹੜਾ ਪਹਿਲਾਂ ਤੁਸੀਂ ਦੱਸਿਆ ਸੀ।
ਹਾਂ, ਇਹਨੂੰ ਮੈਂ ਆਪਣੇ ਪ੍ਰਧਾਨ ਜੀ ਜਿਹੜਾ ਤੁਹਾਨੂੰ ਜ਼ਿਕਰ ਕੀਤਾ ਅਮਦਾ ਸ਼ਰਮਾ ਜੀ, ਉਹਨਾਂ ਦੇ ਗਮਲੇ ਚੋਂ ਲੈ ਕੇ ਆਇਆ ਸੀ ਬੂਟੇ ਨੂੰ ਔਰ ਇਹਦੇ ਹਜ਼ਾਰਾਂ ਬੂਟੇ ਬਣਾ ਕੇ ਮੈਂ ਅੱਗੇ ਤੇ ਅੱਗੇ ਸ਼ੇਅਰ ਕੀਤੇ ਆ ਲੋਕਾਂ ਨੂੰ।
ਅੱਛਾ, ਇਹਦੇ ਕੀ ਫਾਇਦੇ ਨੇ?
ਇਹਦੇ ਦੋ ਪਲਾਂਟ, ਦੋ ਪੱਤੇ ਅਸੀਂ ਪ੍ਰਤੀ ਦਿਨ ਯੂਜ਼ ਕਰਨਾ। ਇਹਦਾ ਪੱਤਾ ਬਿਲਕੁਲ ਖੱਟਾ ਹੁੰਦਾ, ਨਿੰਬੂ ਦੀ ਤਰ੍ਹਾਂ ਖੱਟਾ ਹੁੰਦਾ। ਪਹਿਲਾਂ ਤੁਸੀਂ ਕੌੜਾ ਖਾਧਾ ਸੀ, ਜੇ ਇਹ ਖਾਓਗੇ ਤਾਂ ਤੁਹਾਨੂੰ ਬਿਲਕੁਲ ਤੁਹਾਡੇ ਮੂੰਹ ਦਾ ਸਵਾਦ ਚੇਂਜ ਹੋ ਜਾਣਾ। ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਹੀ ਯੂਜ਼ਫੁਲ ਹੈ, ਲੋਕੀ ਇਹਦਾ ਫਾਇਦਾ ਉਠਾ ਰਹੇ। ਤੁਸੀਂ ਇੱਥੋਂ ਲੈ ਕੇ ਦੇਖ ਸਕਦੇ ਹੋ, ਅਕਸਰ ਇਹਨਾਂ ਦੇ ਪੱਤੇ ਟੁੱਟੇ ਪਏ ਆ। ਇਹ ਸਾਰੇ ਇਹ ਯੂਜ਼ ਕਰਨ ਵਾਲੇ ਜਿਹੜੇ ਸੈਰ ਕਰਨ ਆਉਂਦੇ ਆ, ਉਹ ਸਾਰੇ ਹੀ ਇਹਨਾਂ ਨੂੰ ਇਸਤੇਮਾਲ ਕਰਦੇ ਆ।
ਬਿਲਕੁਲ, ਕਾਫੀ ਖੱਟਾ ਹੈ।
ਜੀ ਜੀ।
ਅੱਛਾ, ਅੱਗੇ ਚੱਲਦੇ ਹਾਂ, ਅੱਗੇ ਤੁਸੀਂ ਦੱਸ ਰਹੇ ਸੀ ਹੋਰ ਵੀ ਕਾਫੀ ਪੌਦੇ ਨੇ ਜਿਹੜੇ ਯੂਜ਼ਫੁਲ ਨੇ।
ਹਾਂਜੀ ਹਾਂਜੀ ਸਾਡੇ ਬਿਲਕੁਲ ਅੱਗੇ ਸੁੱਖ ਤੇ ਚੈਨ, ਜ਼ਿੰਦਗੀ 'ਚ ਸਾਰੇ ਹੀ ਚਾਹੁੰਦੇ ਆ। ਇਹ ਸੁੱਖ ਚੈਨ ਦਾ ਬੂਟਾ ਹੈ। ਬਲੀਟੀਆ ਪਿਨਾਟਾ। ਇਹ ਦੁਆਬਾ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਇਹ ਪਲੇਟਾਂ ਲਗਵਾਈਆਂ ਸੀ। ਮੈਂ ਬਹੁਤ ਥੈਂਕਫੁਲ ਹਾਂ ਉਹਨਾਂ ਦਾ ਕਿ ਲੋਕਾਂ ਨੂੰ ਇਹਨਾਂ ਨਾਵਾਂ ਤੋਂ ਜਾਣੂ ਕਰਵਾਉਣ ਲਈ ਉਹਨਾਂ ਨੇ ਉਪਰਾਲਾ ਕੀਤਾ। ਉਹ ਸਾਡੇ ਐਗਜ਼ੀਕਿਊਟਿਵ ਦੇ ਮੈਂਬਰ ਹੈਗੇ ਆ। ਇਸੇ ਤਰ੍ਹਾਂ ਸਾਡੇ ਇਹ ਰਾਈਟ ਹੈਂਡ ਤੇ ਦੇਖੋ, ਛੋਟੀ ਇਲਾਇਚੀ ਦੇ ਪਲਾਂਟ ਹੈਗੇ। ਆਲਦੋ ਇੱਥੇ ਇਲਾਇਚੀਆਂ ਨਹੀਂ ਲੱਗਦੀਆਂ, ਮਗਰ ਫੁੱਲ ਜ਼ਰੂਰ ਆਉਂਦਾ। ਤੇ ਇਤਨੀ ਜਗ੍ਹਾ ਜਿਹੜੀ ਹੈ ਨਾ, ਬਿਲਕੁਲ ਫਲਾਵਰਸ ਦੇ ਨਾਲ ਜਿਹੜੀ ਹੈ ਬਹੁਤ ਸੋਹਣੀ ਲੱਗਦੀ ਹੈ, ਭਰੀ ਹੁੰਦੀ ਹੈ। ਮੈਂ ਪਿਲਕਣ ਦੀ ਗੱਲ ਕਰ ਰਿਹਾ ਸੀ ਪਹਿਲਾਂ ਮੂੰਹ ਪੱਕੇ ਦੇ ਲਈ, ਔਰ ਮੈਂ ਦੱਸਿਆ ਸੀ ਕਿ ਅੰਗੂਰ ਤੇ ਦੋਨੋਂ ਚੀਜ਼ਾਂ ਰੱਖੀਆਂ ਹੋਣ ਤੇ ਤੁਸੀਂ ਅੰਗੂਰ ਖਾਣਾ ਛੱਡ ਦਿਓਗੇ, ਇਹਦਾ ਇਸਤੇਮਾਲ ਕਰੋਗੇ। ਇਹ ਦੇਖੋ, ਤੁਹਾਡਾ ਗੁੱਡ ਲੱਕ ਹੈ, ਤੁਹਾਨੂੰ ਪੱਕੇ ਦੇ ਫਲ ਇਹਦੇ ਮਿਲ ਗਏ।
ਅੱਛਾ, ਮੈਂ ਇਹ ਬੜੇ ਖਾਧੇ ਨੇ, ਪਹਿਲਾਂ ਖਾਂਦੇ ਰਹੇ, ਜਦੋਂ ਅਸੀਂ ਕ੍ਰਿਕਟ ਦੇ ਮੈਚ ਖੇਡਣ ਜਾਂਦੇ ਸੀਗੇ ਉਦੋਂ ਇਹ ਖਾਂਦੇ ਰਹੇ ਹੈਗੇ ਆ, ਪਰ ਉਦੋਂ ਇੰਨਾ ਗਿਆਨ ਨਹੀਂ ਸੀਗਾ। ਇਹ ਤੁਸੀਂ ਪਹਿਲਾਂ ਜ਼ਰੂਰ ਦੇਖੋ, ਆਹ ਵਾਲੇ ਫਲ ਤੁਹਾਨੂੰ ਲੱਗਣਗੇ ਕਿ ਛੋਟੇ ਟਮਾਟਰ ਨੇ, ਪਰ ਇਹ ਫਲ ਦੇ ਬੜੇ ਫਾਇਦੇ ਨੇ, ਕਿਉਂਕਿ ਸਰ ਦੱਸਦੇ ਪਏ ਨੇ। ਅੱਛਾ, ਇਹਦੇ ਕੀ ਫਾਇਦੇ ਨੇ ਜ਼ਿਆਦਾ ਤੁਸੀਂ ਦੱਸਦੇ ਸੀ?
ਇਹ ਵਿਸ਼ੇਸ਼ ਕਰਕੇ ਨਾ ਫਾਸਫੋਰਸ ਦੀ ਕਮੀ ਪੂਰੀ ਕਰਦਾ ਸਾਡੀ ਬੋਡੀ ਦੀ, ਔਰ ਜਿਹੜਾ ਸਾਡਾ ਮੂੰਹ ਪੱਕ ਜਾਂਦਾ ਨਾ, ਉਹਨੂੰ ਠੀਕ ਕਰਨ ਲਈ ਵੀ ਬਹੁਤ ਹੀ ਅੱਛਾ ਹੈ। ਇਹਦੀ ਸ਼ੂਗਰ ਵਾਲਿਆਂ ਲਈ ਬਹੁਤ ਅੱਛਾ ਹੈ। ਤੇ ਲਗਭਗ ਅਪਰੋਕਸੀਮੇਟ 37% ਜਿਹੜਾ ਫਾਸਫੋਰਸ ਹੈ ਇਹਦੇ 'ਚ। ਤੇ ਇਹ ਤੁਸੀਂ ਸੁਕਾ ਕੇ ਲੈ ਲਓ, ਪੰਸਾਰੀਆਂ ਕੋਲ ਮਿਲ ਜਾਂਦਾ, ਤਾਜ਼ੇ ਖਾ ਲਓ। ਜੇ ਤੁਹਾਨੂੰ ਇਹ ਕਾਲੇ ਰੰਗ ਦੇ ਮਿਲਣਗੇ ਤਾਂ ਹੋਰ ਵੀ ਮਿੱਠੇ ਹੋਣਗੇ, ਇਹਨਾਂ ਦੀ ਥੋੜ੍ਹੀ ਖਟਾਸ ਹੈ, ਉਹ ਅੰਗੂਰ ਦੀ ਤਰ੍ਹਾਂ ਮਿੱਠਾ ਹੁੰਦਾ।
ਨਹੀਂ, ਮੈਂ ਤਾਂ ਬੜਾ ਸੁਣਿਆ ਕਾਲੇ ਰੰਗ ਦੇ, ਕਹਿੰਦੇ ਸੀਗੇ ਕਿ ਕਾਲੇ ਰੰਗ ਦਾ ਖਾਓਗੇ ਤੇ ਬਿਮਾਰੀਆਂ ਹੋ ਜਾਣਗੀਆਂ, ਪਰ ਤੁਸੀਂ ਤਾਂ ਫਾਇਦੇ ਦੱਸ ਰਹੇ ਹੋ।
ਨਹੀਂ ਨਹੀਂ, ਬਿਮਾਰੀਆਂ ਹੁੰਦੀਆਂ ਨੇ, ਬਿਮਾਰੀਆਂ ਭੱਜ ਜਾਣਗੀਆਂ। ਇਹ ਦੇਖੋ, ਆਪਣੇ ਕੋਲ ਹੈ ਨਾ ਮਹਿੰਦੀ। ਮਹਿੰਦੀ ਕਿੱਦਾਂ ਨਹੀਂ ਲਹਿੰਦੀ, ਜੇ ਲਾਈ ਹੋਵੇ ਚੰਗੀ ਤਰ੍ਹਾਂ ਨਾਲ ਨਾ ਤੇ ਫਿਰ ਆਪਣਾ ਰੰਗ ਛੱਡ ਜਾਂਦੀ ਹੈ, ਦੇਖਣ ਨੂੰ ਹਰੀ ਲੱਗਦੀ ਹੈ, ਤੇ ਜਦੋਂ ਅਸੀਂ ਆਪਣੇ ਹੱਥਾਂ ਤੇ ਲਾ ਲੈਂਦੇ ਹਾਂ ਤੇ ਫਿਰ ਲਾਲ ਕਰ ਦਿੰਦੀ ਹੈ।
ਚਲੋ ਸ਼ਰਮਾ ਜੀ, ਤੁਸੀਂ ਵੈਸੇ ਤਾਂ ਚਲੋ ਮੈਂ ਜੇ ਘੁੰਮੂੰਗਾ ਪੂਰਾ ਤਾਂ ਮੈਨੂੰ ਲੱਗਦਾ ਹੈ ਕਿ ਟਾਈਮ ਕਾਫੀ ਲੱਗ ਜਾਣਾ ਹੈ, 1.5-2 ਘੰਟੇ ਹੋਰ ਲੱਗ ਜਾਣੇ ਨੇ, ਪਰ ਤੁਸੀਂ ਜੋ ਜਾਣਕਾਰੀ ਦਿੱਤੀ ਹੈ ਉਹ ਕਾਫੀ ਅਮੁੱਲੇ ਹੈਗੀ ਹੈ ਤੇ ਕਾਫੀ ਜਿਹੜੀ ਹੈ ਉਹ ਕੋਸਟਲੀ ਵੀ ਹੈ, ਤੇ ਤੁਸੀਂ ਸਾਨੂੰ ਫ੍ਰੀ ਦੇ ਵਿੱਚ ਜਿਹੜੀ ਹੈ ਉਹ ਜਾਣਕਾਰੀ ਦਿੱਤੀ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਇਹ ਕੰਮ ਕਰ ਰਹੇ ਹੋ। ਮੇਰਾ ਤਾਂ ਤੁਹਾਡਾ ਇੱਕੋ ਹੀ ਕੰਮ ਹੈਗਾ, ਜੇ ਮੈਂ ਬੂਟੇ ਉਗਾ ਰਿਹਾ ਤਾਂ ਤੁਸੀਂ ਲੋਕਾਂ ਤੱਕ ਇਹਦੀ ਜਾਣਕਾਰੀ ਨੂੰ ਪਹੁੰਚਾ ਰਹੇ ਹੋ।
ਠੀਕ ਹੈ।
ਇਸ ਕਰਕੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਜੀ।
ਤੁਹਾਡਾ ਸ਼ੁਕਰੀਆ ਜੀ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਮੈਂ ਜ਼ਰੂਰ ਇੱਕ ਨਿਗਾਹ ਜ਼ਰੂਰ ਮਰਵਾਊਂਗਾ। ਇਹ ਤੁਸੀਂ ਪਾਰਕ ਦੇਖੋ, ਇਹ ਆਮ ਪਾਰਕ ਨਹੀਂ ਹੈਗਾ, ਇਹ ਉਹ ਪਾਰਕ ਹੈ ਜਿਸ ਪਾਰਕ ਦੇ ਵਿੱਚ ਹਰਬਲ ਦੀਆਂ ਜਿਹੜੀਆਂ ਨੇ ਉਹ ਕਾਫੀ ਵੈਰਾਈਟੀਆਂ ਲੱਗੀਆਂ ਹੋਈਆਂ ਨੇ, ਉਹ ਹਰਬਲ ਪੌਦੇ ਲੱਗੇ ਹੋਏ ਨੇ ਜਿਨ੍ਹਾਂ ਤੋਂ ਤੁਹਾਡੀਆਂ ਕਈ ਬਿਮਾਰੀਆਂ ਜਿਹੜੀਆਂ ਨੇ ਉਹ ਦੂਰ ਹੋ ਜਾਣੀਆਂ। ਤੋਂ ਤੁਹਾਡੇ ਪੈਰ ਤੋਂ ਲੈ ਕੇ ਤੁਹਾਡੇ ਸਿਰ ਦੇ ਬਾਲ ਤੱਕ ਦੇ ਬਿਮਾਰੀਆਂ ਜੋ ਨੇ ਉਹ ਸਾਰੀਆਂ ਇਸ ਪਾਰਕ ਦੇ ਵਿੱਚ ਆ ਕੇ ਠੀਕ ਹੋ ਜਾਣਗੀਆਂ, ਜੇਕਰ ਤੁਸੀਂ ਸ਼ਰਮਾ ਜੀ ਕੋਲ ਆਉਂਗੇ, ਇਹਨਾਂ ਤੋਂ ਇਹਨਾਂ ਦੀ ਗਾਈਡੈਂਸ ਲਓਗੇ। ਉਮੀਦ ਕਰਦੇ ਹਾਂ ਤੁਹਾਨੂੰ ਤਸਵੀਰ ਚੰਗੀ ਲੱਗ ਰਹੀ ਹੋਵੇਗੀ, ਵਧੀਆ ਲੱਗ ਰਹੀ ਨੇ। ਵੱਧ ਤੋਂ ਵੱਧ ਇਹਨਾਂ ਤਸਵੀਰਾਂ ਨੂੰ ਜ਼ਰੂਰ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times.